ਇਹ ਕਿਸੇ ਦੀ ਬਣਨ ਵਾਸਤੇ ਆਈ ਹੈ ਕੋਟੀ।
ਕਿਸੇ ਦੀ ਬਣਨ ਵਾਸਤੇ ਆਈ ਹੈ?
ਹਾਂਜੀ।
ਆਪਣੇ ਬੱਚਿਆਂ ਦੇ ਬਣਾਉਂਦੇ ਹੋ?
ਹਾਂਜੀ।
ਇਹ ਜਿਹੜੀ ਚੀਜ਼ ਹੁੰਦੀ ਹੈ ਨਾ, ਇਹ ਪਹਿਲਾਂ ਬਹੁਤ ਦੇਖਣ ਨੂੰ ਮਿਲਦੀ ਸੀ, ਹੁਣ ਨਹੀਂ ਦੇਖੀ ਜਾਂਦੀ। ਹੁਣ ਨਾ ਰੈਡੀਮੇਡ ਲਿਆਉਂਦੇ ਆ।
ਹਾਂਜੀ, ਹੁਣ ਬਣਾਉਂਦੇ ਨਹੀਂ, ਕੋਈ ਮਿਹਨਤ ਨਹੀਂ ਕਰਦਾ, ਪਰ ਸਾਡੇ ਵਰਗੇ ਕਰੀ ਜਾਂਦੇ ਨੇਗੇ।
ਮੈਂ ਉਹ ਕੰਮ ਕਰਾਂ, ਮੈਂ ਨੀਵਾਂ ਨਾ ਹੋ ਜਾਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਹੈਗਾ। ਅਸੀਂ ਕਿਹਾ ਕੰਮ ਬਹੁਤ ਵਧੀਆ ਹੈਗਾ, ਮਿਹਨਤ ਦਾ ਕੰਮ ਹੈ, ਬਹੁਤ ਵਧੀਆ ਕੰਮ ਹੈ, ਅੱਛਾ ਕੰਮ ਹੈ।
ਤੁਸੀਂ ਪਾਕਿਸਤਾਨ ਜਾਏ, ਤੁਹਾਨੂੰ ਕੋਈ ਜੌਬ ਨਹੀਂ ਮਿਲੀ ਇੱਥੇ ਸਰਕਾਰੀ?
ਨਹੀਂ ਮਿਲੂਗੀ। ਸਰਕਾਰਾਂ ਹੁਣ ਜਿਵੇਂ ਮਾਨ ਸਰਕਾਰ ਆਈ ਹੈ ਜਿਵੇਂ ਨਵੀਂ, ਸਪੋਰਟਸ ਨੂੰ ਬਹੁਤ ਪ੍ਰੈਫਰੈਂਸ ਦੇ ਰਹੀ ਆ ਇਸ ਟਾਈਮ, ਤਾਂ ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਫੀਲਡ 'ਚ ਹੋਰ ਜਾਵਾਂਗੇ, ਅੱਗੇ ਖੇਡਾਂਗੇ, ਤਾਂ ਕਿਤੇ ਨਾ ਕਿਤੇ ਸਾਨੂੰ ਜ਼ਰੂਰ ਸਰਕਾਰ ਵੱਲੋਂ ਕੋਈ ਨਾ ਕੋਈ ਮਦਦ ਮਿਲੂਗੀ। ਜਦੋਂ ਸਿਫਾਰਸ਼ 'ਤੇ ਪੈਸਾ ਚੱਲਦਾ ਤਾਂ ਇੱਕ ਜਿਹੜਾ ਚੰਗਾ ਪਲੇਅਰ ਹੁੰਦਾ ਨਾ ਜੀ, ਉਹ ਰਹਿ ਜਾਂਦਾ ਪਿੱਛੇ ਜੀ।
ਉਹਦੇ ਸੁਪਨੇ ਟੁੱਟਦੇ?
ਸੁਪਨੇ ਤਾਂ ਬਹੁਤ ਹੀ ਟੁੱਟਦੇ ਨੇ ਜੀ। ਬਹੁਤ ਐਵੇਂ ਦੇ ਪਲੇਅਰ ਨੇ ਜਿਨ੍ਹਾਂ ਦੇ ਟੁੱਟਦੇ ਹੀ ਨੇ ਜੀ। ਜਦੋਂ ਸਿਫਾਰਸ਼ ਲਗਾਤਾਰ ਕੰਟੀਨਿਊ ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਤਿੰਨ ਸਾਲ ਹੋ ਗਿਆ, ਚਾਰ ਸਾਲ ਹੋ ਗਿਆ, ਜਦੋਂ ਟੀਮ 'ਚ ਨਾਮ ਹੀ ਨਹੀਂ ਆਉਂਦਾ ਹਰ ਇੱਕ ਸਾਲ, ਤਾਂ ਕਿਤੇ ਨਾ ਕਿਤੇ ਫਿਰ ਟੁੱਟਦਾ ਹੀ ਹੈ ਜੀ।
ਉਸ ਤੋਂ ਬਾਅਦ ਜਦੋਂ ਖਿਡਾਰੀ ਇੱਕ ਖਿਡਾਰੀ ਗਰਾਊਂਡ 'ਚ ਫੁੱਲ ਮਿਹਨਤ ਕਰ ਰਿਹਾ ਦਿਨ ਰਾਤ, ਸਭ ਨੂੰ ਪਤਾ ਵੀ ਇਹ ਡੇਲੀ ਦੀ ਮਿਹਨਤ ਹੈ, ਜਦੋਂ ਉਹ ਬੱਚੇ ਦਾ ਨਾਮ ਨਹੀਂ ਆਉਂਦਾ ਤਾਂ ਉੱਥੇ ਆਟੋਮੈਟਿਕਲੀ ਵੀਰੇ ਤੁਹਾਨੂੰ ਵੀ ਪਤਾ ਹੈ ਵੀ ਬੰਦਾ ਇੱਕ ਹਿਸਾਬ ਦਾ ਡਿਪਰੈਸ਼ਨ 'ਚ ਜਾਣ ਚਲਾ ਜਾਂਦਾ। ਉਹ ਸੋਚਦਾ ਯਾਰ ਵੀ ਫਿਰ ਮੈਂ ਬੇਫਜ਼ੂਲੀ ਮਿਹਨਤ ਕਰਦਾ ਰਿਹਾ।
ਮਾਪਿਆਂ ਦਾ ਘਟੀ ਜਾਵੇ ਸਤਿਕਾਰ ਜੀ, ਮਾਪਿਆਂ ਦਾ ਘਟੀ ਜਾਵੇ ਸਤਿਕਾਰ ਜੀ, ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ, ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ।
ਸਾਗ ਨਾਲ ਤਾਂ ਰੋਟੀ ਵੱਧ ਖਾਧੀ ਜਾਂਦੀ ਹੈ ਜੀ। ਉਹ ਸਾਗ ਬਹੁਤ ਵਧੀਆ ਇੱਕ ਪੇਂਡੂ ਦਾ ਜਿਵੇਂ ਕਹਿੰਦੇ ਖਾਣਾ ਹੈ, ਮਤਲਬ ਬਹੁਤ ਵਧੀਆ ਸਾਗ ਚੀਜ਼। ਇੱਕ ਤਾਂ ਵੇਖੋ ਤਾਂ ਚਾਹੇ ਜਵਾਨ ਹੋਵੇ ਚਾਹੇ ਬੁੱਢਾ ਤੱਕ ਹੀ ਹੋਵੇ, ਮਾਂ ਨਾਲ ਤਾਂ ਪਿਆਰ ਹੋਏਗਾ ਹੋਏਗਾ। ਉਹਦਾ ਉਮਰ ਤਾਂ ਚੱਲ ਵੱਧ ਰਹੀ ਠੀਕ ਹੈ ਜੀ, ਪਰ ਮਾਂ ਦਾ ਪਿਆਰ ਤਾਂ ਬਹੁਤ ਜ਼ਿਆਦਾ ਪਿਆਰ ਹੈ ਜੀ।
ਪੂਰੀ ਖੁਸ਼ੀ ਹੈ ਜੀ, ਪੂਰੀ ਖੁਸ਼ੀ 'ਚ ਸਾਗ ਬਣਾਇਆ, ਰਾਤ ਨੂੰ ਘਿਓ ਪਾਵਾਂਗੇ ਦੇਸੀ ਪਾ ਕੇ, ਮੱਝ ਦਾ ਰਿੜਕਿਆ ਪਾ ਕੇ ਰੋਟੀਆਂ ਵਧੀਆ ਖਾਵਾਂਗੇ, ਸਾਰਾ ਟੱਬਰ ਬਹਿ।
ਬਾਪੂ ਬੇਬੇ ਨੂੰ ਖੁਸ਼ ਰੱਖਦਾ ਹਮੇਸ਼ਾ।
ਹਾਂਜੀ ਹਾਂਜੀ, ਖੁਸ਼ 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 ਰੱਖਦੇ ਖੁਸ਼ ਖੁਸ਼।
ਬੇਸ਼ੱਕ ਬੁੱਢਾ ਹੋ ਜਾਣਾ, ਪਰ ਪਿਆਰ ਤੇਰੇ ਲਈ ਮੈਂ ਹਰ ਵਕਤ ਜਵਾਨ ਰਹੂੰ।
ਹਾਂਜੀ ਹਾਂਜੀ।
ਬੁਢਾਪਾ ਆ ਜੇ ਪਰ ਪਿਆਰ ਤਾਂ ਉਹ ਨਹੀਂ ਰਹੂਗਾ।
ਪਿਆਰ ਤਾਂ ਉਹੀ ਰਹਿੰਦਾ ਜੀ। ਯਾਦ ਜੀਵਨ ਸਾਥੀ ਦਾ ਯਾਦ ਤਾਂ ਆਉਂਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ ਪਿੰਡੋ ਪਿੰਡ। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਕੋਲੀ ਵਿਖੇ। ਗੱਲਬਾਤ ਕਰਾਵਾਂਗੇ ਬੱਚਿਆਂ ਨਾਲ, ਬਜ਼ੁਰਗਾਂ ਨਾਲ ਤੇ ਬੀਬੀਆਂ ਨਾਲ, ਤੇ ਲਾਵਾਂਗੇ ਪੂਰੀ ਰੌਣਕਾਂ ਮੇਲੇ ਤੇ ਦਿਖਾਵਾਂਗੇ ਜੋੜਾਂ ਤੇ ਤੇਲ ਕਿਵੇਂ ਲੱਗਦਾ। ਆਓ ਫਿਰ ਚੱਲਦੇ ਹਾਂ, ਲੈ ਕੇ ਚੱਲਦੇ ਹਾਂ ਤੁਹਾਨੂੰ ਪਿੰਡ ਕੋਲੀ 'ਚ।
ਆਓ ਹੁਣ ਗੱਲਬਾਤ ਕਰਾਉਂਦੇ ਹਾਂ ਨਾ ਬੀਜੀ ਸਾਡੇ ਬੈਠੇ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਾਜੀ ਕੀ ਹਾਲ ਆ, ਮੰਦਾ ਹੀ ਆ ਹਾਲ ਤਾਂ ਸਾਡਾ।
ਮੰਦਾ ਹੀ ਹੈ? ਕਿਉਂ ਜੀ?
ਬੜਾ ਮੰਦਾ, ਗੰਦਗੀ ਸਾਡੇ ਲਾਗ ਇੰਨੀ ਆ, ਅਸੀਂ ਤਾਂ ਬਿਮਾਰ ਹੋਏ ਪਏ ਆ ਗੰਦਗੀ 'ਚ।
ਬਿਮਾਰ ਹੋਏ ਪਏ ਆ।
ਹੂੰ।
ਕੀ ਗੱਲ ਹੈ ਨਾ ਵੀ ਗੰਦਗੀ ਲਾਗੇ ਕਿਵੇਂ, ਮਤਲਬ ਕੀ ਗੱਲ ਕੀ ਹੈ, ਮੈਂ ਟੋਬੇ ਕਰਕੇ ਬਿਮਾਰ ਹੋ?
ਟੋਬੇ ਕਰਕੇ ਜੀ, ਮੱਛਰਾਂ ਕਾ ਸੀਵਰੇਜ ਸਾਡੇ ਘਰਾਂ 'ਚ ਬਣਾਇਆ ਵਾ, ਅਸੀਂ ਮੱਛਰਾਂ ਨੇ ਖਾ ਖਾ ਕੇ ਡੇਂਗੂ ਨੇ ਬਿਮਾਰ ਕਰਤੇ।
ਹੋਰ ਅਸੀਂ ਤਾਂ ਬੜੇ ਪਰੇਸ਼ਾਨ ਆ, ਘਰਾਂ 'ਚ ਸੀਵਰੇਜ ਬਣਿਆ ਹੋਇਆ, ਅਸੀਂ ਮੱਛਰਾਂ ਨੇ ਖਾ ਲਈਏ, ਗਰੀਬ ਲੋਕ ਆ, ਕੁਛ ਕਰ ਨਹੀਂ ਸਕਦੇ ਅਸੀਂ ਆਪਣਾ।
ਹੂੰ ਕੀ ਗੱਲ, ਗਰੀਬ ਲੋਕ ਦੀ ਆਵਾਜ਼ ਨਹੀਂ ਸੁਣੀ ਜਾਂਦੀ?
ਨਾ ਜੀ, ਕੋਈ ਨਹੀਂ ਸੁਣਾਈ ਕਰਦਾ ਸਾਡੀ।
ਹੂੰ
ਹੂੰ ਸਾਡਾ ਆ ਕਾ ਹਾਲ ਦੇਖੋ, ਘਰਾਂ ਦਾ ਹਾਲ ਦੇਖੋ, ਸਾਡਾ ਹਾਲ ਦੇਖੋ, ਅਸੀਂ ਗਰੀਬੀ 'ਚ ਮਰੇ ਪਏ ਆ, ਸਾਡੀ ਕੋਈ ਸੁਣਾਈ ਨਹੀਂ ਕਰਦਾ ਹੈਗਾ।
ਹੂੰ ਹੂੰ
ਨਾ ਕੋਈ ਸਰਕਾਰੀ ਮਾਰਾ ਬੰਦਾ, ਨਾ ਕੋਈ ਕੁਛ ਦਿਹਾੜੀ ਮਿਹਨਤ, ਇੱਕ ਟਾਈਮ ਰੋਟੀ ਖਾ ਲੈਂਦੇ ਹਾਂ, ਇੱਕ ਟਾਈਮ ਆਪਣਾ ਐਵੇਂ ਸੋ ਜਾਂਦੇ ਆ।
ਨਾਲ ਇੱਕ ਇੱਧਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਜੀ ਵਧੀਆ।
ਮਾਤਾ ਜੀ, ਕੀ ਕਰੀ ਜਾਂਦੇ ਹੋ?
ਇਹ ਸਵੈਟਰ ਬਣਾ ਰਹੇ ਹਾਂ ਜੀ।
ਕਿਹਦੇ ਲਈ?
ਇਹ ਕਿਸੇ ਦੀ ਬਣਨ ਵਾਸਤੇ ਆਈ ਹੈ ਕੋਟੀ।
ਕਿਸੇ ਦੀ ਬਣਨ ਵਾਸਤੇ ਆਈ ਹੈ?
ਹਾਂਜੀ।
ਆਪਣੇ ਬੱਚਿਆਂ ਦੇ ਬਣਾਉਂਦੇ ਹੋ?
ਹਾਂਜੀ।
ਇਹ ਜਿਹੜੀ ਚੀਜ਼ ਹੁੰਦੀ ਹੈ ਨਾ, ਇਹ ਪਹਿਲਾਂ ਬਹੁਤ ਦੇਖਣ ਨੂੰ ਮਿਲਦੀ ਸੀ, ਹੁਣ ਨਹੀਂ ਦੇਖੀ ਜਾਂਦੀ। ਹੁਣ ਨਾ ਰੈਡੀਮੇਡ ਲਿਆਉਂਦੇ ਆ।
ਨਹੀਂ, ਹਾਂਜੀ, ਹੁਣ ਬਣਾਉਂਦੇ ਨਹੀਂ, ਕੋਈ ਮਿਹਨਤ ਨਹੀਂ ਕਰਦਾ, ਪਰ ਸਾਡੇ ਵਰਗੇ ਕਰੀ ਜਾਂਦੇ ਨੇਗੇ।
ਹੂੰ ਮਿਹਨਤ ਮਿਹਨਤ ਦਾ ਮੁੱਲ ਕਿੱਥੇ ਪੈਂਦਾ ਹੈ?
ਹਾਂਜੀ। ਮਿਹਨਤ ਦਾ ਮੁੱਲ ਕਿੱਥੇ ਪੈ ਜਾਂਦਾ, ਇੱਥੇ ਪੈ ਜਾਂਦਾ।
ਕਿੱਥੇ ਪੈ ਜਾਂਦਾ?
ਹਾਂਜੀ।
ਅੱਛਾ ਮਾਤਾ ਜੀ, ਅਹ ਮੈਂ ਤੁਹਾਡੇ ਤੋਂ ਪੁੱਛ ਰਿਹਾ ਹਾਂ ਨਾ, ਤੁਹਾਡੇ ਘਰ ਵਾਲੇ ਕੀ ਕੰਮ ਕਰਦੇ ਨੇ ਵੈਸੇ?
ਪਾਲਸ਼ ਦਾ ਕੰਮ ਕਰਦੇ ਨੇ ਜੀ।
ਬਾਰਿਸ਼ ਦਾ।
ਹਾਂਜੀ।
ਕਦੇ ਸੋਚਿਆ ਵੀ ਅੱਜ ਕੱਲ੍ਹ ਕੰਮ ਹੈ ਨਾ ਲੋਕੀ ਸੋਚ ਕੇ ਕਰਦੇ ਨੇ ਵੀ ਹਾਂ ਯਾਰ ਮੈਂ ਇਹ ਕੰਮ ਨਾ ਕਰਾਂ, ਮੈਂ ਨੀਵਾਂ ਨਾ ਹੋ ਜਾਵਾਂਗਾ, ਹੈ ਨਾ, ਮੈਂ ਉਹ ਕੰਮ ਕਰਾਂ, ਮੈਂ ਨੀਵਾਂ ਨਾ ਹੋ ਜਾਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਹੈਗਾ। ਅਸੀਂ ਕਿਹਾ ਕੰਮ ਬਹੁਤ ਵਧੀਆ ਹੈਗਾ, ਮਿਹਨਤ ਦਾ ਕੰਮ ਹੈ, ਬਹੁਤ ਵਧੀਆ ਕੰਮ ਹੈ, ਅੱਛਾ ਕੰਮ ਹੈ।
ਹੂੰ ਮਿਹਨਤ ਦਾ ਕੰਮ ਹੈ, ਬਹੁਤ ਵਧੀਆ ਕੰਮ ਹੈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ ਆਪਣੇ।
ਅੱਛਾ ਵੀਰੇ, ਅ, ਮੈਨੂੰ ਪਤਾ ਲੱਗਿਆ ਤੁਸੀਂ ਹੈ ਨਾ ਖਿਡਾਰੀ ਹੋ। ਮੈਂ ਪਿੰਡ 'ਚ ਜਦੋਂ ਆਇਆ ਸੀ ਨਾ, ਮੈਂ ਕਿਹਾ ਖਿਡਾਰੀ ਨਾਲ ਟਕਰਾਓ ਮੈਨੂੰ ਹੈ ਨਾ ਜਿਹੜਾ ਕੋਈ ਤਗੜਾ ਹੋਵੇ। ਮੈਂ ਕਹਿੰਦਾ ਤੁਸੀਂ ਪਾਕਿਸਤਾਨ ਖੇਡ ਕੇ ਆਏ ਹੋ, ਹੈਂ?
ਹਾਂਜੀ ਹਾਂਜੀ ਹਾਂਜੀ, ਮੈਂ ਪਿਛਲੇ ਸਾਲ ਹੀ ਖੇਡ ਕੇ ਆਇਆ ਪਾਕਿਸਤਾਨ ਇੰਟਰਨੈਸ਼ਨਲ ਲੈਵਲ।
ਹੂੰ ਹੂੰ ਕਿਸ ਕਿਹੜੀ ਗੇਮ ਤੇ ਹੈ ਨਾ, ਵੀ ਦਰਸ਼ਕਾਂ ਨੂੰ ਦੱਸੋਗੇ ਵੀ ਹਾਂ ਕੀ ਗੱਲ ਹੈ, ਕਿਵੇਂ?
ਹਾਂਜੀ। ਮੈਂ ਬੇਸਬਾਲ ਗੇਮ ਕਰਦਾ ਜੀ, ਬੇਸਬਾਲ, ਸੋਫਟਬਾਲ ਦੋਨੋਂ ਗੇਮਾਂ ਹੀ ਕਰਦਾ।
ਹੂੰ
ਮੈਂ ਨੌਵੀਂ ਕਲਾਸ ਤੋਂ ਕਰਦਾ ਆ ਰਿਹਾ, ਸਕੂਲ ਟਾਈਮ ਤੋਂ ਹੀ, ਅਤੇ ਹੁਣ ਤੱਕ ਮੇਰੀ ਇਹ ਗੇਮ ਕੰਟੀਨਿਊ ਚੱਲਦੀ ਪਈ।
ਹੂੰ ਵੀਰੇ, ਤੁਸੀਂ ਪਾਕਿਸਤਾਨ ਜਾ ਆਏ, ਤੁਹਾਨੂੰ ਕੋਈ ਜੌਬ ਨਹੀਂ ਮਿਲੀ ਇੱਥੇ ਸਰਕਾਰੀ?
ਨਹੀਂ, ਹਜੇ ਇੱਦਾਂ ਦਾ ਕੁਛ ਵੀ ਨਹੀਂ ਹੈ। ਮਤਲਬ ਕਿ ਸਰਕਾਰਾਂ ਦੇ ਰਹੀਆਂ ਨੇ ਜੋਬ, ਮਤਲਬ ਕਿ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਜੀ।
ਹੂੰ ਹੂੰ
ਮਿਲੂਗੀ ਸਰਕਾਰਾਂ ਹੁਣ ਜਿਵੇਂ ਮਾਨ ਸਰਕਾਰ ਆਈ ਹੈ ਜਿਵੇਂ ਨਵੀਂ, ਸਪੋਰਟਸ ਨੂੰ ਬਹੁਤ ਪ੍ਰੈਫਰੈਂਸ ਦੇ ਰਹੀ ਆ ਇਸ ਟਾਈਮ, ਤਾਂ ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਫੀਲਡ 'ਚ ਹੋਰ ਜਾਵਾਂਗੇ, ਅੱਗੇ ਖੇਡਾਂਗੇ, ਤਾਂ ਕਿਤੇ ਨਾ ਕਿਤੇ ਸਾਨੂੰ ਜ਼ਰੂਰ ਸਰਕਾਰ ਵੱਲੋਂ ਕੋਈ ਨਾ ਕੋਈ ਮਦਦ ਮਿਲੂਗੀ।
ਵੀਰੇ, ਤੁਸੀਂ ਕਦੋਂ ਤੋਂ ਹੈ ਨਾ ਖੇਡਣਾ ਸਟਾਰਟ ਕੀਤਾ ਸੀ, ਸ਼ੌਂਕ ਕਦੋਂ ਤੋਂ ਪਿਆ ਸੀ?
ਸ਼ੌਂਕ ਤਾਂ ਮੇਰਾ ਵੈਸੇ ਕ੍ਰਿਕਟ 'ਚ ਸੀਗਾ ਸਟਾਰਟਿੰਗ ਤੋਂ ਹੀ, ਬਟ ਘਰ ਦੀ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਮੈਂ ਕ੍ਰਿਕਟ ਕਰ ਨਹੀਂ ਸਕਿਆ, ਕਿਉਂਕਿ ਉਸ 'ਚ ਜ਼ਿਆਦਾ ਫਾਈਨੈਂਸ਼ੀਅਲ ਮਤਲਬ ਕਿ ਪੈਸੇ ਦੀ ਕਾਫੀ ਲੋੜ ਹੁੰਦੀ ਹੈ ਜੀ ਉਸ 'ਚ, ਕਿੱਟ ਵਗੈਰਾ, ਬੈਗ ਵਗੈਰਾ, ਜਿੰਨੇ ਵੀ ਸਾਰੇ ਪਰਸਨਲ ਚੀਜ਼ ਚਾਹੀਦੀ ਹੁੰਦੀ ਹੈ।
ਹੂੰ
ਤਾਂ ਫਿਰ ਨਾਈਨਥ 'ਚ ਜਦੋਂ ਮੈਂ ਫਸਟ ਟਾਈਮ ਇਹ ਗੇਮ ਕੀਤੀ ਸੀ ਤਾਂ ਮੇਰਾ ਇੰਟਰਸਟ ਇਸ ਗੇਮ ਵੱਲ ਪੈ ਗਿਆ ਸੀਗਾ, ਕਿਉਂਕਿ ਮੇਰੀ ਪਹਿਲੀ ਵਾਰ ਜਦੋਂ ਮੈਂ ਖੇਡਣ ਗਿਆ ਸੀਗਾ ਤਾਂ ਮੇਰੀ ਫਸਟ ਟਾਈਮ 'ਚ ਹੀ ਨੈਸ਼ਨਲ ਲੱਗ ਗਈ ਸੀ।
ਹੂੰ
ਤਾਂ ਉਸ ਟਾਈਮ ਤੋਂ ਹੀ ਮੇਰਾ ਇਸ ਗੇਮ 'ਚ ਇੰਟਰਸਟ ਸੀਗਾ ਜੀ, ਸਟਾਰਟਿੰਗ ਤੋਂ ਲੈ ਕੇ।
ਹੂੰ ਤੇ ਵੈਸੇ ਜਦੋਂ ਹੈ ਨਾ ਇਹ ਗੇਮ ਕਰਨੀ ਸਟਾਰਟ ਕੀਤੀ, ਕੀ ਸੋਚਿਆ ਸੀ ਵੀ ਮੈਂ ਘਰ 'ਚ ਗਰੀਬੀ ਖਤਮ ਕਰੂੰਗਾ ਕਿ ਕਿੱਥੇ ਤੱਕ ਜਾਊਂਗਾ?
ਦੇਖੋ ਜੀ, ਮੋਟੀਵੇਸ਼ਨ ਮਿਲਦੀ ਹੈ ਆਪਾਂ ਨੂੰ ਜਿਹੜੇ ਵੱਡੇ ਪਲੇਅਰ ਨੇ ਖੇਡਦੇ ਹਾਂ, ਆਪਾਂ ਦੇਖਦੇ ਹਾਂ ਜਦੋਂ ਉਹਨਾਂ ਨੂੰ ਵੀ ਹਾਂ ਵੀ ਹਰ ਫੈਸਿਲਿਟੀਜ਼ ਪ੍ਰਾਪਤ ਮਿਲਦੀ ਹੈ ਜੀ ਉਹਨਾਂ ਨੂੰ।
ਹੂੰ।
ਕਿਤੇ ਨਾ ਕਿਤੇ ਜਦੋਂ ਸਪੋਰਟਸ ਬਾਹਰ ਖੇਡਣ ਜਾਂਦੇ ਨੇ, ਜਿੰਨਾ ਵੀ ਉਹਨਾਂ ਦਾ ਖਰਚਾ ਹੁੰਦਾ, ਰਹਿਣਾ ਸਹਿਣਾ ਹੁੰਦਾ, ਜਿੰਨਾ ਵੀ ਸਾਰਾ ਕੁਛ ਇਕਿਊਪਮੈਂਟ ਹੋ ਗਏ ਜਿਵੇਂ ਸਾਰਾ ਕੁਛ ਉਹ ਉਹਨਾਂ ਨੂੰ ਐਸੋਸੀਏਸ਼ਨ ਹੀ ਪ੍ਰੋਵਾਈਡ ਕਰਦੀਆਂ ਨੇ।
ਵੀਰੇ, ਇੱਕ ਗੱਲ ਪੁੱਛਾਂ?
ਹਾਂਜੀ।
ਜਦੋਂ ਤੁਸੀਂ ਖੇਡਣ ਲਈ ਜਾਂਦੇ ਹੋ ਹੈ ਨਾ, ਇੱਥੇ ਟ੍ਰੇਨਾਂ ਚੜ੍ਹ ਚੜ੍ਹ ਕੇ ਹੈ ਨਾ ਵੀ ਹੋਰ ਥਾਵਾਂ 'ਤੇ ਖੇਡਣ ਲਈ ਜਾਂਦੇ ਹੋ, ਅਤੇ ਉੱਥੇ ਜਾ ਕੇ ਜਦੋਂ ਦੇਖਦੇ ਹੋ ਨਾ ਵੀ ਹਾਂ ਯਾਰ, ਉਹ ਅਮੀਰ ਘਰੋਂ ਆਇਆ ਹੁੰਦਾ ਅਤੇ ਉਹਦੇ ਕੋਲ ਸਭ ਕੁਛ ਹੈ, ਅਤੇ ਰੱਬ ਨੇ ਯਾਰ ਮੈਨੂੰ ਉਹ ਚੀਜ਼ਾਂ ਤਾਂ ਨਹੀਂ ਦਿੱਤੀਆਂ, ਪਰ ਜਿੰਨੀ ਵੀ ਦਿੱਤੀ ਆ ਉਹਦੇ ਨਾਲ ਮੈਂ ਕੁਛ ਇਹੋ ਜਿਹਾ ਕਰੂੰਗਾ ਜ਼ਰੂਰ।
ਹਾਂਜੀ ਹਾਂਜੀ, ਇਹ ਤਾਂ ਜ਼ਰੂਰ ਹੁੰਦਾ। ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ ਤਾਂ ਪੈਸੇ ਨੂੰ ਫਸਟ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਜੀ, ਕਿਉਂਕਿ ਅੱਜ ਦੇ ਟਾਈਮ 'ਚ ਜੇਕਰ ਇੱਕ ਪਲੇਅਰ, ਚੰਗਾ ਪਲੇਅਰ ਉੱਠਦਾ ਗਰੀਬ ਘਰ 'ਚੋਂ, ਉਹ ਜ਼ਿਆਦਾ ਅੱਗੇ ਤੱਕ ਨਹੀਂ ਜਾ ਸਕਦਾ।
ਹੂੰ।
ਕਿਉਂ? ਕਿਉਂਕਿ ਇੱਕ ਤਾਂ ਇਹ ਹੁੰਦੀ ਹੈ ਜੇ ਕੋਈ ਅੱਛੀ ਸਿਫਾਰਸ਼ ਆ ਗਈ ਕਿਸੇ ਦੀ, ਮਤਲਬ ਕਿ ਪਲੇਅਰ ਖੇਡਿਆ ਨਹੀਂ, ਗੇਮ ਬਾਰੇ ਕੋਈ ਨੌਲੇਜ ਨਹੀਂ ਕਿਸੇ ਮੁੰਡੇ ਨੂੰ, ਤਾਂ ਜਦੋਂ ਟਰਾਇਲਸ ਹੁੰਦੇ ਨੇਗੇ ਹਾਈ ਲੈਵਲ ਜਾ ਜਾਣ ਲਈ ਉੱਪਰ ਲੈਣੀ, ਤਾਂ ਕਿਤੇ ਨਾ ਕਿਤੇ ਇੱਕ, ਹਾਂਜੀ, ਤਾਂ ਉੱਥੇ ਜਦੋਂ ਸਿਫਾਰਸ਼ 'ਤੇ ਪੈਸਾ ਚੱਲਦਾ ਤਾਂ ਇੱਕ ਜਿਹੜਾ ਚੰਗਾ ਪਲੇਅਰ ਹੁੰਦਾ ਨਾ ਜੀ, ਉਹ ਰਹਿ ਜਾਂਦਾ ਪਿੱਛੇ ਜੀ।
ਹੂੰ। ਇੱਕ ਸਿਫਾਰਸ਼ ਤੇ ਇੱਕ ਪੈਸਾ, ਉਹਦੇ ਸੁਪਨੇ ਟੁੱਟਦੇ।
ਸੁਪਨੇ ਤਾਂ ਬਹੁਤ ਹੀ ਟੁੱਟਦੇ ਨੇ ਜੀ, ਬਹੁਤ ਐਵੇਂ ਦੇ ਪਲੇਅਰ ਨੇ ਜਿਨ੍ਹਾਂ ਦੇ ਟੁੱਟਦੇ ਹੀ ਨੇ ਜੀ। ਜਦੋਂ ਸਿਫਾਰਸ਼ ਲਗਾਤਾਰ ਕੰਟੀਨਿਊ ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਤਿੰਨ ਸਾਲ ਹੋ ਗਿਆ, ਚਾਰ ਸਾਲ ਹੋ ਗਿਆ, ਜਦੋਂ ਟੀਮ 'ਚ ਨਾਮ ਹੀ ਨਹੀਂ ਆਉਂਦਾ ਹਰ ਇੱਕ ਸਾਲ, ਤਾਂ ਕਿਤੇ ਨਾ ਕਿਤੇ ਫਿਰ ਟੁੱਟਦਾ ਹੀ ਹੈ ਜੀ ਮਨ।
ਹੂੰ। ਕਦੇ ਤੁਹਾਡਾ ਨਾਲ ਹੋਇਆ ਵੀ ਹਾਂ ਜਦੋਂ ਟੀਮ 'ਚ ਇਹੋ ਜਿਹੀ ਚੀਜ਼ ਨਾ ਆਈ ਹੋਵੇ ਵੀ ਯਾਰ ਨਹੀਂ ਯਾਰ ਮੈਂ ਰੀਸਟਾਰਟ ਕਰਾਂ, ਇੱਕ ਗੇਮ ਆ, ਕੋਈ ਗੱਲ ਨਹੀਂ ਦੁਬਾਰਾ ਤੋਂ ਸਟਾਰਟ ਅਪ ਕਰਾਂ ਵੀ ਬਣੂਗਾ ਕੁਛ?
ਦੇਖੋ ਜੀ, ਲਾਈਫ 'ਤੇ ਜਿਹੜੀ ਮਰਜ਼ੀ ਫੀਲਡ 'ਚ ਚੱਲ ਜਾਓ, ਸਟਰਗਲ ਤਾਂ ਹੈ ਹੀ ਹੈ ਜੀ। ਕਿਉਂਕਿ ਮੇਰੀ ਲਾਈਫ 'ਚ ਵੀ ਬਹੁਤ ਸਟਰਗਲ ਆਇਆ, ਕਿਉਂਕਿ ਕਿਤੇ ਨਾ ਕਿਤੇ ਮੇਰੇ ਨਾਲ ਵੀ, ਮੇਰੇ ਫਰੈਂਡਸ ਨਾਲ ਵੀ ਹੋਇਆ, ਮੇਰੇ ਨਾਲ ਵੀ ਹੋਇਆ ਜੀ। ਜਿਹੜੇ ਅੱਛੇ ਪਲੇਅਰ ਨੇ ਉਹ ਕਿਤੇ ਨਾ ਕਿਤੇ ਰਹਿ ਹੀ ਜਾਂਦੇ ਨੇ, ਵੀ ਸਾਡੀ ਜਗ੍ਹਾ 'ਤੇ ਐਵੇਂ ਦੇ ਪਲੇਅਰ ਖੇਡ ਆਉਂਦੇ ਨੇ ਜਿਨ੍ਹਾਂ ਨੂੰ ਗੇਮ ਬਾਰੇ ਕੁਛ ਪਤਾ ਹੀ ਨਹੀਂ ਹੁੰਦਾ ਜੀ।
ਖਿਡਾਰੀ ਦਾ ਸੁਪਨਾ ਕਿੱਥੇ ਟੁੱਟਦਾ?
ਇੱਥੇ ਟੁੱਟਦਾ ਵੀ ਜਦੋਂ ਕੋਈ ਕਦੀ ਗਰਾਊਂਡ 'ਚ ਨਹੀਂ ਆ ਕੇ ਦੇਖਿਆ, ਜਿਹੜੇ ਪਲੇਅਰ ਨੂੰ ਅਸੀਂ ਅਸੀਂ ਕਦੀ ਦੇਖੇ ਨਹੀਂ ਹੁੰਦਾ, ਉਹ ਜਦੋਂ ਸਾਡੀ ਥਾਂ 'ਤੇ ਚਲਾ ਜਾਂਦਾ ਤਾਂ ਉਦੋਂ ਬਹੁਤ ਜ਼ਿਆਦਾ ਮਨ ਟੁੱਟਦਾ ਜੀ।
ਕਿਉਂ ਜਾਂਦਾ ਵੈਸੇ?
ਹਾਂਜੀ।
ਜਾਂਦਾ ਕਿਉਂ ਆ ਪਲੇਅਰ?
ਪਲੇਅਰ ਫਿਰ ਇਹ ਹੁੰਦਾ ਨਾ ਜੀ, ਜਿਹੜੀਆਂ ਐਸੋਸੀਏਸ਼ਨਸ ਹੁੰਦੀਆਂ ਨੇ ਜੀ, ਸਿਫਾਰਸ਼ ਹੁੰਦੀ ਹੈ ਜੀ ਉਹਨਾਂ ਦੀ ਵੱਡੀ, ਐਮ ਐਲ ਏ ਦੀ ਸਿਫਾਰਸ਼ ਆ ਗਈ, ਕਿਸੇ ਡੀ ਐਸ ਪੀ ਦੀ ਆ ਗਈ, ਐਸ ਐਚ ਓ ਦਾ ਮੁੰਡਾ ਚਲ ਗਿਆ, ਠੀਕ ਹੈ, ਜਾਂ ਕਿਸੇ ਦੇ ਮਤਲਬ ਜਿਹੜੇ ਕੈਬਨਿਟ 'ਚ ਮੰਤਰੀ ਹੋ ਗਏ ਉਹਨਾਂ ਦੀ ਸਿਫਾਰਸ਼ ਆ ਗਈ, ਤਾਂ ਉਹਨਾਂ ਨੂੰ ਉਹ ਉਹਨਾਂ ਦੇ ਦਬਾਅ 'ਚ ਆ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਭੇਜਣਾ ਪੈਂਦਾ।
ਹੂੰ।
ਬਟ ਇਹ ਨਹੀਂ ਕਹਿੰਦਾ ਮੈਂ ਹਰ ਇੱਕ ਕੋਚ ਨੂੰ ਨਹੀਂ ਬੋਲਦਾ, ਕਈ ਕੋਚ ਐਵੇਂ ਵੀ ਹੁੰਦੇ ਨੇ ਵੀ ਜਿਹੜੇ ਪਲੇਅਰ ਨੂੰ ਸਪੋਰਟ ਕਰਦੇ ਨੇ, ਠੀਕ ਹੈ।
ਵੀਰੇ, ਮੇਰੇ ਖਿਆਲ ਨਾਲ ਉਹਨਾਂ ਦੇ ਮੁੰਡੇ ਨਹੀਂ ਜਾ ਸਕਦੇ ਜਿਹੜਾ ਆਟੋ ਚਲਾਉਂਦਾ ਹੈ ਨਾ, ਜਾਂ ਫਿਰ ਜਿਹੜਾ ਰਿਕਸ਼ਾ ਚਲਾਉਂਦਾ, ਜਾਂ ਫਿਰ ਜਿਹੜਾ ਸਾਈਕਲ ਤੱਕ ਹੈ ਨਾ ਵੀ ਪੈਂਚਰ ਲਾਉਂਦਾ।
ਬਿਲਕੁਲ ਸਰ, ਜਾਂਦੇ ਨੇ, ਜ਼ਰੂਰ ਜਾਂਦੇ ਨੇ ਸਰ, ਬਟ ਜੇਕਰ ਅੱਛਾ ਪਲੇਅਰ ਹੈ, ਜੇ ਕੋਚ ਉਹਨੂੰ ਵਧੀਆ ਨਿਗਾਹ ਨਾਲ ਦੇਖਦਾ ਵੀ ਹਾਂ ਇਹ ਪਲੇਅਰ ਅੱਗੇ ਤੱਕ ਜਾ ਸਕਦਾ, ਤਾਂ ਕੋਚ ਕਿਤੇ ਨਾ ਕਿਤੇ ਉਹਦੀ ਹੈਲਪ ਕਰਦਾ ਵੀ ਹਾਂ ਇਹ ਪਲੇਅਰ ਜਾਊਗਾ ਹੀ ਜਾਊਗਾ ਟੀਮ 'ਚ, ਇਹਨੂੰ ਆਪਾਂ ਬਾਹਰ ਨਹੀਂ ਕੱਢ ਸਕਦੇ ਟੀਮ 'ਚੋਂ।
ਹੂੰ। ਹੂੰ।
ਜਾਂ ਇਹ ਇੰਡੀਵਿਜੂਅਲ ਗੇਮ ਆ ਵੀ ਹਾਂ ਜੇ ਇਹ ਜਾਊਗਾ ਤਾਂ ਇਹ ਮੈਡਲ ਲੈ ਕੇ ਆਊਗਾ ਟੀਮ 'ਚ, ਜੋ ਕੋਚ ਸਾਥ ਦੇਵੇ।
ਹੂੰ।
ਜੇਕਰ ਕੋਚ ਹੀ ਸਿਫਾਰਸ਼ ਨੂੰ ਲੈਂਦਾ ਤਾਂ ਫਿਰ ਕਿਤੇ ਨਾ ਕਿਤੇ ਪਲੇਅਰ ਜਾਣਾ ਬਹੁਤ ਔਖਾ ਹੁੰਦਾ, ਕਿਉਂਕਿ ਅੱਜ ਦੇ ਟਾਈਮ 'ਚ ਜਾਂ ਪੈਸਾ ਦੇ ਕੇ ਖਿਡਾ ਦਿੰਦੇ ਨੇ ਬੱਚੇ ਨੂੰ, ਠੀਕ ਹੈ, ਜਾਂ ਸਿਫਾਰਸ਼ 'ਤੇ ਹੋ ਜਾਂਦੀ ਹੈ।
ਜਦੋਂ ਤੁਸੀਂ ਪਾਕਿਸਤਾਨ ਜਾ ਕੇ ਖੇਡ ਕੇ ਆਏ ਹੋ, ਕੀ ਦੇਖ ਕੇ ਆਏ ਹੋ ਉੱਥੇ?
ਵਧੀਆ ਸੀਗਾ, ਅੱਛਾ ਮਾਹੌਲ ਹੈ ਵੀ ਆਪਾਂ ਇਹ ਕਹਿ ਸਕਦੇ ਹਾਂ ਜਿਵੇਂ ਇੱਧਰ ਗੱਲਬਾਤ ਕਰਦੇ ਨੇ ਪਾਕਿਸਤਾਨ ਹੈ ਜਾਂ ਪਾਕਿਸਤਾਨ ਉਹ ਹੈ, ਐਵੇਂ ਦਾ ਕੁਛ ਵੀ ਨਹੀਂ ਹੈਗਾ ਜੀ ਉੱਥੇ। ਉੱਥੇ ਲੋਕਾਂ 'ਚ ਬਹੁਤ ਪਿਆਰ ਹੈ ਜੀ, ਬਹੁਤ ਪਿਆਰ ਕਰਦੇ ਨੇ ਆਪਣੇ ਪੰਜਾਬ ਨੂੰ। ਇੱਧਰ ਉਹਨਾਂ ਦੀਆਂ ਰਿਸ਼ਤੇਦਾਰੀਆਂ ਮੈਨੂੰ ਐਵੇਂ ਦੇ ਵੀ ਉੱਥੇ ਮਿਲੇ ਨੇ ਜਿਨ੍ਹਾਂ ਦੇ ਇੱਥੇ ਰਿਸ਼ਤੇਦਾਰੀਆਂ ਨੇ ਆਪਣੇ, ਜਿਵੇਂ ਪਟਿਆਲੇ 'ਚ ਵੀ ਰਹਿੰਦੇ ਨੇ ਉਹਨਾਂ ਦੇ ਰਿਸ਼ਤੇਦਾਰ, ਲੁਧਿਆਣੇ 'ਚ, ਅੰਮ੍ਰਿਤਸਰ 'ਚ, ਸਾਰੇ ਕਿਤੇ ਰਹਿੰਦੇ ਨੇ ਜੀ।
ਹੂੰ ਹੂੰ ਆਉਂਦੇ ਵੀ ਨੇ।
ਉਹ ਆਉਂਦੇ ਵੀ ਨੇ ਕਿਤੇ ਨਾ ਕਿਤੇ, ਹਾਂਜੀ, ਮਿਲਣ ਆਉਂਦੇ ਵੀ ਆਉਂਦੇ ਨੇ।
ਅੱਛਾ, ਚਲੋ ਸਾ- ਸਾਰੀ ਗੱਲਾਂ ਦਾ ਠੀਕ ਹੈ ਵੀਰੇ। ਅਸਲ ਜਦੋਂ ਹੈ ਨਾ ਵੀ ਇਹ ਚੀਜ਼ਾਂ ਹੁੰਦੀਆਂ ਨੇ, ਘਰਦਿਆਂ ਨੂੰ ਕਿੰਨੀ ਪਰਵਾਹ ਹੁੰਦੀ ਹੈ ਜਦੋਂ ਤੁਸੀਂ ਪਾਕਿਸਤਾਨ ਗਏ ਸੀਗੇ ਹੈ ਨਾ, ਵੀ ਘਰ ਤੋਂ ਦੂਰ ਜਾਣਾ ਇੱਕ ਖਿਡਾਰੀ ਲਈ, ਅਤੇ ਉਹ ਮੁੰਡਾ ਮਿਹਨਤ ਕਰੀ ਜਾ ਰਿਹਾ, ਘਰਦਿਆਂ ਨੂੰ ਕਿੰਨੀ ਅਸਲ 'ਚ ਟੈਨਸ਼ਨ ਹੁੰਦੀ ਆ?
ਦੇਖੋ, ਘਰਦਿਆਂ ਤੋਂ ਟੈਨਸ਼ਨ ਹੁੰਦੀ ਹੈ ਜੇ ਇੱਕ ਬੱਚਾ ਲਗਾਤਾਰ ਰੈਗੂਲਰ ਮਿਹਨਤ ਕਰ ਰਿਹਾ, ਠੀਕ ਆ, ਸਟਰਗਲ ਕਰੀ ਜਾ ਰਿਹਾ, ਕਰੀ ਜਾ, ਜਦੋਂ ਕੁਛ ਨਹੀਂ ਮਿਲਦਾ ਤਾਂ ਕਿਤੇ ਨਾ ਕਿਤੇ ਤਾਂ ਟੈਨਸ਼ਨ ਹੁੰਦੀ ਹੈ ਘਰਦਿਆਂ ਨੂੰ ਕਿ ਹਾਂ ਵੀ ਬੱਚੇ ਨੂੰ ਇੰਨਾ ਪੜ੍ਹਾ ਵੀ ਦਿੱਤਾ, ਇੰਨਾ ਅੱਗੇ ਤੱਕ ਖੜ੍ਹਾ ਤਾ, ਪੈਸਾ ਲਾ ਤਾ ਇੰਨਾ, ਜਦੋਂ ਫਿਰ ਵੀ ਨਹੀਂ ਕੁਝ ਮਿਲਦਾ, ਸਰਕਾਰ ਵੱਲੋਂ ਕਿਤੋਂ ਹੈਲਪ ਨਹੀਂ ਮਿਲਦੀ, ਤਾਂ ਫਿਰ ਵੀ ਜਦੋਂ ਬੇਰੁਜ਼ਗਾਰੀ ਕਹਿ ਲਓ ਅੱਜ ਦੇ ਟਾਈਮ 'ਚ ਜਿਹੜੀ ਸਾਰਿਆਂ ਨਾਲੋਂ ਵੱਧ ਹੈ, ਤਾਂ ਉਸ ਦੇ ਕਿਤੇ ਨਾ ਕਿਤੇ ਟੈਨਸ਼ਨ ਹੁੰਦੀ ਹੁੰਦੀ ਹੈ ਮਾਂ ਪਿਤਾ ਨੂੰ ਵੀ ਹਜੇ ਤੱਕ ਬੱਚਾ ਲੱਗ ਕਿਉਂ ਨਹੀਂ ਰਿਹਾ।
ਹੂੰ ਕੋਈ ਮੰਮੀ ਦਾ ਇਹੋ ਜਿਹਾ ਸੁਪਨਾ ਪੂਰਾ ਕਰਨਾ ਹੋਵੇ?
ਔਰ ਜ਼ਰੂਰ ਜੀ ਜ਼ਰੂਰ, ਜਿੱਥੇ ਤੱਕ ਹੁਣ ਤੱਕ ਮੈਨੂੰ ਖੜ੍ਹਾ ਕੀਤਾ, ਮੇਰੇ ਘਰ ਦੀ ਫੈਮਿਲੀ ਵੱਲੋਂ ਬਹੁਤ ਸਪੋਰਟ ਹੋਈ ਹੈ ਜੀ ਮੈਨੂੰ। ਮੇਰਾ ਸੁਪਨਾ ਤਾਂ ਇਹੀ ਹੈ ਕਿ ਮੈਂ ਇਹਨਾਂ ਨੂੰ ਲਾਈਫ 'ਚ ਪੂਰਾ ਖੁਸ਼ ਰੱਖਾਂ ਜੀ ਮੇਰਾ।
ਖੁਸ਼ ਰੱਖਾਂ।
ਹਾਂਜੀ।
ਤੇ ਇਹ ਸੋਚਿਆ ਵੀ ਖਿਡਾਰੀ ਉਹ ਖੁਸ਼ ਰੱਖੇਗਾ?
ਖਿਡਾਰੀ ਰੱਖੂਗਾ ਜੀ, ਮਿਹਨਤ ਤਾਂ ਹਜੇ ਜਾਰੀ ਹੀ ਹੈ ਜੀ, ਹਜੇ ਇੰਨੀ ਜਲਦੀ ਤਾਂ ਨਹੀਂ ਛੱਡਦੇ ਵੀ ਕਿਤੇ ਨਾ ਕਿਤੇ ਤਾਂ ਲੱਗ ਹੀ ਜਾਂਦਾ ਵੀ ਪਤਾ ਵੀ ਹਾਂ ਵੀ ਇੰਨਾ ਬੱਚਾ ਮਿਹਨਤ ਕਰ ਰਿਹਾ, ਵੀ ਕਿੰਨਾ ਕੁ ਟਾਈਮ ਇਹ ਪਲੇਅਰ ਨੂੰ ਛੱਡ ਕੇ ਜਾ ਸਕਦੇ ਨੇ।
ਹੂੰ ਜਦੋਂ ਪਾਕਿਸਤਾਨ ਗਏ ਸੀ, ਪੰਜਾਬ ਦਾ ਨਾਮ ਆਇਆ ਸੀ ਹੈ ਨਾ ਵੀ ਇਹ ਸ਼ਹਿਰ ਦਾ ਮੁੰਡਾ ਆ ਤੇ ਇੱਥੋਂ ਆਇਆ, ਸੱਚੀ ਦੱਸਿਓ ਮਹਿਸੂਸ ਕਿੰਨਾ ਹੋਇਆ?
ਹਾਂਜੀ। ਬਹੁਤ ਬਹੁਤ ਮਹਿਸੂਸ ਹੁੰਦਾ ਵੀ ਜਦੋਂ ਅਸੀਂ ਐਂਟਰ ਕੀਤਾ ਸੀ ਨਾ ਪਾਕਿਸਤਾਨ 'ਚ, ਤਾਂ ਜਿਹੜੇ ਉੱਥੇ ਇਮੀਗ੍ਰੇਸ਼ਨ ਆਫਿਸ ਸੀਗਾ, ਵੈਸੇ ਨੋਰਮਲੀ ਉਹਨਾਂ ਦਾ ਛੇ ਵਜੇ ਕਲੋਜ਼ ਹੋ ਜਾਂਦਾ ਜੀ, ਬਟ ਉਹ ਸਾਡੇ ਕਰਕੇ ਰਾਤ ਨੂੰ ਨੌ ਵਜੇ ਤੱਕ ਬੈਠੇ ਸੀਗੇ ਜੀ ਉੱਥੇ, ਕਿ ਇੰਨੀ ਖੁਸ਼ੀ ਸੀਗੀ ਇੰਡੀਆ ਦੀ ਟੀਮ ਸਾਡੇ ਕੋਲ ਖੇਡਣ ਆ ਰਹੀ ਹੈ, ਕਿਉਂਕਿ ਬਾਕੀ ਟੀਮਾਂ ਨਾਲੋਂ ਉਹਨਾਂ ਨਾਲ ਜ਼ਿਆਦਾ ਨਹੀਂ ਸੀਗਾ ਜਿੰਨਾ ਇੰਡੀਆ ਵਾਲਿਆਂ ਨਾਲ ਸੀਗਾ ਜੀ ਉਹਨਾਂ ਨੂੰ।
ਹੂੰ ਹੂੰ ਅੱਛਾ, ਨਾਲ ਵੱਡਾ ਭਾਈ ਬੈਠਾ ਕਿ ਛੋਟਾ ਹੈ?
ਹਾਂਜੀ, ਇਹ ਵੱਡੇ ਬ੍ਰਦਰ ਨੇ ਜੀ ਮੇਰੇ।
ਵੱਡਾ ਭਾਈ ਆ।
ਹਾਂਜੀ ਹਾਂਜੀ।
ਤੇ ਵੀਰੇ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ।
ਹਾਂਜੀ।
ਅੱਛਾ ਵੀਰੇ, ਤੁਹਾਡਾ ਛੋਟਾ ਭਾਈ ਜੇ ਤਰੱਕੀਆਂ ਕਰਦਾ ਹੈ ਨਾ, ਖੁਸ਼ੀ ਤਾਂ ਹੁੰਦੀ ਆ, ਪਰ ਜਦੋਂ ਕੁਝ ਨਹੀਂ ਬਣਦਾ ਵਿੱਚ 'ਚ ਫਿਰ ਕਿਵੇਂ ਲੱਗਦਾ ਵੀ ਮੈਂ ਉਹਨੂੰ ਕਿਵੇਂ ਮੋਟੀਵੇਟ ਕਰਾਂ?
ਦੇਖੋ, ਹਰੇਕ ਹਰੇਕ ਨੂੰ ਹੁੰਦਾ ਵੀ ਸਾਡੇ ਘਰੋਂ ਕੋਈ ਬੱਚਾ ਕੋਈ ਤਰੱਕੀ ਕਰ ਰਿਹਾ, ਸਭ ਨੂੰ ਖੁਸ਼ੀ ਹੁੰਦੀ ਆ, ਪਿੰਡ ਨੂੰ ਵੀ ਹੁੰਦੀ ਆ, ਆਪਣੀ ਪੰਜਾਬ ਲੈਵਲ ਸਟੇਟ ਨੂੰ ਵੀ ਹੁੰਦੀ, ਸਾਰਿਆਂ ਨੂੰ ਹੁੰਦੀ ਆ ਖੁਸ਼ੀ ਨਾ। ਅਤੇ ਜਦੋਂ ਕੋਈ ਸੁਪਨੇ ਟੁੱਟਦੇ ਆ ਜਾਂ ਇੰਨੀ ਸਟਰਗਲ ਮਿਹਨਤ ਕਰਨ ਦੇ ਬਾਵਜੂਦ ਵੀ, ਜਿਵੇਂ ਹੁਣ ਤੁਸੀਂ ਪੁੱਛਿਆ ਸੀ ਹੈ ਨਾ ਵੀ ਜੋ ਸੁਪਨੇ ਟੁੱਟਦਾ ਕੀ ਹੁੰਦਾ, ਸੁਪਨੇ ਟੁੱਟ ਕੇ ਉਹ ਤੋਂ ਬਾਅਦ ਬੰਦਾ ਨਾ ਇੱਕ ਵਾਰੀ ਤਾਂ ਐਂ ਹੋ ਜਾਂਦਾ ਵੀ ਮੈਂ ਕਿੱਥੇ ਗਲਤੀ ਕਰਤੀ ਜਾਂ ਮੈਂ ਕਿਉਂ ਇਹ ਚੀਜ਼ 'ਚ ਪਿਆ ਜਾਂ ਮੈਂ ਹੋਰ ਕਰ ਲੈਂਦਾ, ਹੈ ਨਾ। ਉੱਥੇ ਜਾ ਕੇ ਸੁਪਨੇ ਸੁਪਨੇ ਟੁੱਟਣ ਦਾ ਕਾਰਨ ਵੀ ਅੱਜ ਕੱਲ੍ਹ ਆਪਣੀਆਂ ਸਰਕਾਰਾਂ ਨੇ।
ਜਾਂ ਜਿਹੜੇ ਐਵੇਂ ਦੇ ਲੋਕ ਬੈਠੇ ਆ ਜਿਹੜੇ ਕਹਿੰਦੇ ਆ ਵੀ ਹਾਂ ਸਾਡੇ ਕੋਲ ਪੈਸਾ ਹੈ। ਹੁਣ ਜਿਵੇਂ ਬਾਈ ਨੇ ਗੱਲ ਕੀਤੀ ਸੀਗੀ ਵੀ ਉਹ ਖਿਡਾਰੀ ਸੀ ਗਰਾਊਂਡ 'ਚ ਵੀ ਨਹੀਂ ਦੇਖਿਆ ਹੁੰਦਾ, ਜਿਹੜਾ ਖਿਡਾਰੀ ਟੀਮ ਦੇ ਵਿੱਚ ਸਿਲੈਕਟ ਕੀਤਾ ਹੁੰਦਾ, ਉਹ ਕਿਸ ਕੋਲ ਸਿਲੈਕਟ ਕੀਤਾ ਹੁੰਦਾ? ਉਹ ਇਸੇ ਲਈ ਵੀ ਐਮ ਪੀ ਐਮ ਪੀ ਦੀ ਸਿਫਾਰਸ਼ ਆ, ਇਹ ਐਮ ਸੀ ਦੀ ਆ, ਇਹ ਐਸ ਐਚ ਓ ਦੀ, ਕਿਸੇ ਦੀ ਸਿਫਾਰਸ਼ ਹੈ ਨਾ। ਉਹ ਉਦੋਂ ਬਾਅਦ ਜਦੋਂ ਖਿਡਾਰੀ ਇੱਕ ਖਿਡਾਰੀ ਗਰਾਊਂਡ 'ਚ ਫੁੱਲ ਮਿਹਨਤ ਕਰ ਰਿਹਾ ਦਿਨ ਰਾਤ, ਸਭ ਨੂੰ ਪਤਾ ਵੀ ਇਹ ਡੇਲੀ ਦੀ ਮਿਹਨਤ ਹੈ, ਜਦੋਂ ਉਹ ਬੱਚੇ ਦਾ ਨਾਮ ਨਹੀਂ ਆਉਂਦਾ ਤਾਂ ਉੱਥੇ ਆਟੋਮੈਟਿਕਲੀ ਵੀਰੇ ਤੁਹਾਨੂੰ ਵੀ ਪਤਾ ਹੈ ਵੀ ਬੰਦਾ ਇੱਕ ਹਿਸਾਬ ਦਾ ਡਿਪਰੈਸ਼ਨ 'ਚ ਜਾਣ ਚਲਾ ਜਾਂਦਾ। ਉਹ ਸੋਚਦਾ ਯਾਰ ਵੀ ਫਿਰ ਮੈਂ ਬੇਫਜ਼ੂਲ ਹੀ ਮਿਹਨਤ ਕਰਦਾ ਰਿਹਾ, ਮੈਨੂੰ ਉਦੋਂ ਹੀ ਦੱਸਿਆ ਜਾਂਦਾ ਵੀ ਹਾਂ ਇਹ ਚੀਜ਼ਾਂ ਐਂ ਹੁੰਦੀਆਂ।
ਵੀਰੇ, ਤੁਸੀਂ ਕੀ ਕੰਮ ਕਰਦੇ ਹੋ?
ਮੇਰਾ ਹੇਅਰ ਕਟਿੰਗ ਦਾ ਕੰਮ
ਹਾਂ, ਕਦੇ ਸੋਚਿਆ ਵੀ ਆਹ ਕੰਮ ਯਾਰ ਮੈਂ ਕੀ ਕਰੀ ਜਾਂਦਾ, ਵੀ ਮੈਂ ਵੀ ਕੁਛ ਹੈ ਨਾ ਵੀ ਵੱਡਾ ਕੰਮ ਕਰਾਂ, ਮੈਂ ਵੀ ਉਹ ਚੀਜ਼ ਕਰਾਂ, ਕਦੇ ਸੋਚਿਆ ਦਿਮਾਗ 'ਚ?
ਹੈ। ਵੀਰੇ ਪਹਿਲਾਂ ਮੇਰਾ ਸੁਪਨਾ ਰੇਲਵੇ 'ਚ ਜਾਣ ਦਾ ਸੀਗਾ, ਮੈਂ ਅੱਜ ਵੀ ਕੁਆਲੀਫਾਈਡ ਆ ਰੇਲਵੇ 'ਚ, ਮੇਰੇ ਤਿੰਨ ਐਗਜ਼ਾਮ ਕਲੀਅਰ ਆ ਰੇਲਵੇ ਦੇ ਵਿੱਚ। ਮੈਂ ਉਹੀ ਸਰਕਾਰਾਂ ਦੀ ਤਾਨਾਸ਼ਾਹੀ ਦੇ ਚੱਕਰ 'ਚ ਫਸਿਆ ਹੋਇਆ। ਮੇਰਾ ਡਰੀਮ ਇਹ ਨਹੀਂ ਸੀਗਾ ਮੈਂ ਹੇਅਰ ਕਟਿੰਗ ਦੀ ਦੁਕਾਨ ਕਰਾਂ ਜਾਂ ਇੱਦਾਂ, ਮੇਰਾ ਡਰੀਮ ਇਹ ਸੀ ਮੈਂ ਰੇਲਵੇ 'ਚ ਜਾਵਾਂ। ਮੇਰੇ ਪੂਰੇ ਹੀ ਰੇਲਵੇ 'ਚ ਮੈਡੀਕਲ ਹੋਇਆ ਹੋਇਆ, ਮੇਰੇ ਸਿਰਫ ਅਤੇ ਸਿਰਫ ਜੁਆਇਨਿੰਗ ਲੈਟਰ ਰੁਕਿਆ। ਪਿਛਲੇ ਅੱਠ ਸਾਲ ਤੋਂ ਮੈਂ ਧਰਨਿਆਂ 'ਚ ਹਾਂ। ਅੱਜ ਵੀ ਸਾਡੀ ਟਵੀਟਰ 'ਤੇ ਮੀਟਿੰਗ ਚੱਲਦੀ ਆ, ਸਿਰਫ ਅਤੇ ਸਿਰਫ ਸਰਕਾਰ ਦੀ ਅੜੀ ਆ ਵੀ ਅਸੀਂ ਨਹੀਂ ਲੈਣਾ। ਸਾਡੇ ਕੋਲ ਹਾਈ ਕੋਰਟ ਤੱਕ ਦੇ ਕੇਸ ਜਿੱਤੇ ਹੋਏ ਆ, ਸੁਪਰੀਮ ਕੋਰਟ ਤੱਕ ਦੇ ਕੇਸ ਜਿੱਤੇ ਹੋਏ ਆ, ਏ ਟੂ ਜ਼ੈਡ ਪੂਰੇ, ਸਿਰਫ ਇੱਕ ਸਰਕਾਰ ਦੀ ਜਿੱਦ ਆ ਵੀ ਅਸੀਂ ਨਹੀਂ ਲੈਣਾ।
ਜਦੋਂ ਰੇਲਵੇ ਵਾਲਾ ਸੁਪਨਾ ਤੁਸੀਂ ਦੇਖਿਆ ਆ ਹੈ ਨਾ, ਉਹ ਸੁਪਨਾ ਟੁੱਟ ਰਿਹਾ ਆ ਕਿਤੇ ਨਾ ਕਿਤੇ ਵੀ ਹਾਂ ਯਾਰ ਛੱਡ ਯਾਰ, ਪੈਸਾ ਤਾਂ ਚਾਹੀਦਾ ਮੈਨੂੰ ਕਿਵੇਂ ਨਾ ਕਿਵੇਂ ਹੈ ਨਾ, ਵੀ ਜਿਵੇਂ ਮਰਜ਼ੀ ਜੋ ਮਰਜ਼ੀ ਕੰਮ ਕਰਾਂ ਪਰ ਕਰਾਂ ਸਹੀ।
ਨਹੀਂ, ਸੁਪਨਾ ਨਹੀਂ, ਹਜੇ ਤੱਕ ਤਾਂ ਨਹੀਂ ਤੋੜਿਆ ਸੁਪਨਾ। ਉਹ ਸਟਰਗਲ ਚੱਲ ਰਹੀ ਆ ਉਸ ਚੀਜ਼ ਦੇ ਵਿੱਚ ਵੀ ਧਰਨੇ ਲੱਗਦੇ ਆ। ਹੁਣ ਵੀ ਪਿਛਲੇ ਹਫਤੇ ਚੇਨਈ ਤੋਂ ਮੁੰਡੇ ਆਏ ਸੀਗੇ ਜਿਹੜੇ ਬੈ ਬੈਚ ਵੇਟ ਸੀਗੇ ਨਾਲ, ਉਹ ਕਰਕੇ ਗਏ ਆ protest, ਫਿਰ ਦਿੱਲੀ 'ਚ ਦੁਬਾਰਾ ਫਿਰ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਵੀ ਭਾਈ ਸਾਡੇ ਵੱਲ ਵੀ ਦੇਖੋ। ਮੈਂ ਤਾਂ ਹੈਰਾਨ ਆ ਵੀ ਜਿਹੜੇ ਅੱਜ ਕੱਲ੍ਹ ਬੱਚੇ ਪੜ੍ਹ ਰਹੇ ਆ ਜਾਂ ਖਿਡਾਰੀ ਆ ਕੋਈ ਵੀ ਆ ਹੈ ਨਾ, ਉਹ ਹਜੇ ਮਿਹਨਤ ਕਰ ਰਹੇ ਆ, ਸਾਨੂੰ ਉਹਨਾਂ ਵੱਲ ਦੇਖ ਦੇਖ ਕੇ ਤਰਸ ਆ ਰਿਹਾ ਵੀ ਇੱਕ ਸਾਈਡ 'ਤੇ ਅਸੀਂ ਜਿਹੜੇ ਕੁਆਲੀਫਾਈਡ ਆ, ਪੇਪਰ ਕਲੀਅਰ ਕਰੀ ਬੈਠੇ ਆ, ਸਾਨੂੰ ਜੋਬ 'ਚ ਨਹੀਂ ਲੈ ਰਹੇ, ਵੀ ਜਿਹੜੇ ਪੜ੍ਹ ਰਹੇ ਆ ਉਹਨਾਂ ਦੇ ਵੀ ਕਈ ਸੁਪਨੇ ਹੋਣਗੇ, ਕੱਲ੍ਹ ਨੂੰ ਫਿਰ ਉਹ ਵੀ ਜਾ ਕੇ ਉਹਨਾਂ ਦੇ ਸੁਪਨੇ ਟੁੱਟਣਗੇ। ਵੀ ਜਿਹੜੇ ਬੱਚੇ ਅਜੇ ਸੋਚ ਰਿਹਾ ਵੀ ਮੈਂ ਹਾਂ ਮੈਂ ਆਈ ਆਈ ਪੀ ਐਸ ਆਫਿਸਰ ਬਣਨਾ, ਤਾਂ ਉਹਦੀ ਪੜ੍ਹਾਈ ਕਰ ਰਿਹਾ ਹੈ ਨਾ, ਤਾਂ ਉਹ ਜਦੋਂ ਅੱਜ ਸਾਨੂੰ ਦੇਖਦਾ ਉਹ ਯਾਰ ਵੀ ਤੁਹਾਡਾ ਕੁਛ ਬਣਿਆ ਨਹੀਂ ਹੈ ਨਾ, ਪਰ ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਵੀ ਸਾਡਾ ਕਿਉਂ ਨਹੀਂ, ਅਸੀਂ ਉਹਨਾਂ ਦਾ ਸੁਪਨਾ ਨਹੀਂ ਤੋੜਦੇ, ਹੌਸਲਾ ਵੀ ਨਹੀਂ ਤੋੜਦੇ, ਅਸੀਂ ਉਹਨੂੰ ਗੱਲ ਕਹਿ ਦਿੰਦੇ ਹਾਂ ਵੀ ਕੋਈ ਗੱਲ ਨਹੀਂ ਵੀਰੇ, ਤੇਰੀ ਮਿਹਨਤ ਹੋਰ ਆ, ਸਾਡੀ ਹੋਰ ਸੀ। ਤੇਰਾ ਚਲੋ ਪੰਜਾਬ ਸਰਕਾਰ ਵੱਲੋਂ ਲਾ ਲੈਂਦੇ ਹਾਂ ਨਾ, ਕਰ ਲੈਂਦੇ ਹਾਂ, ਸਾਡਾ ਸੈਂਟਰ ਨਾਲ ਮੱਥਾ, ਵੀ ਕੋਈ ਗੱਲ ਨਹੀਂ, ਤੂੰ ਆਪਣੀ ਸਟਰਗਲ ਜਾਰੀ ਰੱਖ। ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਦੀ ਕਿਸਮਤ ਜਿੱਦਾਂ ਲਿਖੀ ਆ ਉੱਦਾਂ ਹੀ ਚੱਲਣਾ।
ਛੋਟੇ ਭਰਾ ਨਾਲ ਹੈ ਨਾ ਕਿੰਨਾ ਪਿਆਰ ਹੁੰਦਾ ਵੱਡੇ ਭਰਾ ਭਰਾ ਦਾ ਅਸਲ 'ਚ ਹੈ ਨਾ, ਵੀ ਕਿਵੇਂ ਬਿਆਨ ਕਰੋਗੇ ਜੇ ਕਰਨਾ ਹੋਵੇ?
ਦੇਖੋ, ਪਿਆਰ ਤਾਂ ਇੱਕ ਇੱਕੋ ਮਾਂ ਦੇ ਕੁੱਖੋਂ ਜੰਮਿਆ ਪਿਆਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇੱਕ ਖੂਨ ਹੁੰਦਾ ਉਹਦੇ ਨਾਲ ਤਾਂ ਬਹੁਤ ਆਪਣਾ ਦਿਲੋਂ ਪਿਆਰ ਹੁੰਦਾ। ਹਰ ਇੱਕ ਚੀਜ਼ ਕੋਸ਼ਿਸ਼ ਕਰਦੇ ਆਪਣੇ ਵੱਲੋਂ ਵੀ ਇਹਨਾਂ ਲਈ ਆਹ ਕਰੀਏ, ਭਰਾ ਲਈ ਇਹ ਕਰੀਏ। ਇੱਕ ਸਰਪ੍ਰਾਈਜ਼ ਦੇਣ ਦੀ ਵੀ ਕੋਸ਼ਿਸ਼ ਕਰੀਦੀ ਆ ਵੀ ਯਾਰ ਵੀ ਇਹ ਮਹਿਸੂਸ ਹੋਵੇ ਵੀ ਹਾਂ ਵੀ ਠੀਕ ਹੈ ਯਾਰ, ਮੇਰਾ ਭਰਾ ਵਾ ਨਾਲ, ਹੈ ਨਾ, ਵੀ ਜਨਮ ਲਿਆ ਵਾ, ਚਾਹੇ ਉਹ ਭੈਣ। ਜ਼ਰੂਰੀ ਨਹੀਂ ਹੈ ਕਿ ਭਰਾ ਬਾਰੇ ਵੀ, ਚਾਹੇ ਪਿੰਡ ਨਾਤੇ ਵੀ ਅਤੇ ਪਿੰਡ ਨਾਤੇ ਵੀ, ਪਿੰਡ ਵੀ ਸਾਡਾ ਇੱਕ ਪਰਿਵਾਰ ਹੁੰਦਾ, ਘਰ ਹੁੰਦਾ ਵੀ ਜਿੱਥੇ ਅਸੀਂ ਬਚਪਨ 'ਚ ਖੇਡੇ ਹਾਂ, ਕੁੱਦੇ ਹਾਂ, ਉਹਨਾਂ ਰੂਹਾਂ ਨੂੰ।
ਕਦੇ ਐਂ ਹੋਇਆ ਵੀ ਛੋਟੇ ਭਾਈ ਲਈ ਹੈ ਨਾ, ਵੀ ਛੋਟੇ ਭਾਈ ਦੀ ਕਦੇ ਲੜਾਈ ਪੈ ਗਈ, ਨਜਾਇਜ਼ ਕੋਈ ਤੰਗ ਕਰੀ ਜਾਂਦਾ ਹੋਵੇ ਤੇ ਵੱਡੇ ਭਾਈ ਨੂੰ ਜਦੋਂ ਪਤਾ ਲੱਗੇ ਵੀ ਹਾਂ ਯਾਰ ਮੇਰੇ ਛੋਟੇ ਭਾਈ ਨੂੰ ਐਂ ਕਰ ਰਿਹਾ, ਫਿਰ ਦੱਸਣਾ ਤਾਂ ਫਿਰ ਪੈਣਾ ਆ?
ਨਹੀਂ, ਜੋ ਮੇਰੀ ਸੋਚ ਆ, ਜਿਵੇਂ ਕਿ ਚਲੋ ਬਾਹਰ ਲੜ ਲੁੜਿਆ ਕੁਛ ਆ ਗਿਆ, ਪਰ ਆਪਾਂ ਬਾਹਰ ਜਾ ਕੇ ਇਹ ਨਹੀਂ ਹੈ ਵੀ ਉਹਦੇ ਨਾਲ ਲੜਨਾ। ਅਸੀਂ ਬਸ ਐਂ ਆ ਵੀ ਚਲੋ ਆਪਦੇ ਨੂੰ ਵੀ ਡਾਂਟ ਲਈ, ਉਹਨੂੰ ਵੀ ਕਹਿ ਦਈਦਾ ਵੀ ਨਹੀਂ ਯਾਰ ਵੀ ਇਹ ਚੀਜ਼ 'ਚ।
ਮਾਪੇ ਜਿਹੜੇ ਬੱਚਿਆਂ ਲਈ ਮੰਗਦੇ ਸੀ ਸੁੱਖ, ਉਹੀ ਬੱਚੇ ਦੇਣ ਲੱਗੇ ਮਾਪਿਆਂ ਨੂੰ ਦੁੱਖ। ਮਾਪੇ ਜਿਹੜੇ ਬੱਚਿਆਂ ਲਈ ਮੰਗਦੇ ਸੀ ਸੁੱਖ, ਉਹੀ ਬੱਚੇ ਦੇਣ ਲੱਗੇ ਮਾਪਿਆਂ ਨੂੰ ਦੁੱਖ। ਮਾਪਿਆਂ ਦਾ ਘਟੀ ਜਾਵੇ ਸਤਿਕਾਰ ਜੀ, ਮਾਪਿਆਂ ਦਾ ਘਟੀ ਜਾਵੇ ਸਤਿਕਾਰ ਜੀ। ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ, ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ। ਠੰਡੀ ਤੇ ਗਰਮ ਰੁੱਤਾਂ ਤੋਂ ਬਚਾਉਂਦੀ ਮਾਂ, ਠੰਡੀ ਤੇ ਗਰਮ ਰੁੱਤਾਂ ਤੋਂ ਬਚਾਉਂਦੀ ਮਾਂ। ਸੱਟ ਜਦੋਂ ਲੱਗਦੀ ਕਲੇਜੇ ਲਾਉਂਦੀ ਮਾਂ। ਮਾਵਾਂ ਦੀਆਂ ਬੁੱਕਲਾਂ 'ਚ ਹੈ ਪਿਆਰ ਜੀ, ਮਾਵਾਂ ਦੀਆਂ ਬੁੱਕਲਾਂ 'ਚ ਹੈ ਪਿਆਰ ਜੀ। ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ, ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ। ਜਾਣ ਬੁੱਝ ਕੰਡੇ ਸੁੱਟੀਏ ਨਾ ਰੋਡ ਤੇ, ਜਾਣ ਬੁੱਝ ਕੰਡੇ ਸੁੱਟੀਏ ਨਾ ਰੋਡ ਤੇ, ਹਰ ਕੋਈ ਲੰਘਣਾ ਇਸੇ ਹੀ ਮੋੜ ਤੇ। ਜਾਣ ਬੁੱਝ ਕੰਡੇ ਸੁੱਟੀਏ ਨਾ ਰੋਡ ਤੇ, ਹਰ ਕੋਈ ਲੰਘਣਾ ਇਸੇ ਹੀ ਮੋੜ ਤੇ। ਜਿੱਤੀ ਬਾਜੀ ਜਾਂਦੇ ਨੇ ਆਖਿਰ ਹਾਰ ਜੀ, ਜਿੱਤੀ ਬਾਜੀ ਜਾਂਦੇ ਨੇ ਆਖਿਰ ਹਾਰ ਜੀ। ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ, ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ। ਫਲ ਦੇਣ ਰੁੱਖ ਜੋ ਕਦੇ ਨਾ ਵੱਢੀਏ, ਫਲ ਦੇਣ ਰੁੱਖ ਜੋ ਕਦੇ ਨਾ ਵੱਢੀਏ, ਮਾਪੇ ਮਾੜੇ ਹੋਣ ਜੇ ਘਰੋਂ ਨਾ ਕੱਢੀਏ। ਫਲ ਦੇਣ ਰੁੱਖ ਜੇ ਕਦੇ ਨਾ ਵੱਢੀਏ, ਮਾਪੇ ਮਾੜੇ ਹੋਣ ਜੇ ਘਰੋਂ ਨਾ ਕੱਢੀਏ।
ਬਿਨਾਂ ਬੇੜੀ ਹੋਵੇ ਨਾ ਸਾਗਰ ਪਾਰ ਜੀ, ਬਿਨਾਂ ਬੇੜੀ ਹੋਵੇ ਨਾ ਸਾਗਰ ਪਾਰ ਜੀ। ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ, ਆਉਂਦਾ ਏ ਬੁਢੇਪਾ ਮੰਨਦੇ ਨੇ ਭਾਰ ਜੀ।
ਆਓ ਬਾਪੂ ਜੀ ਨਾਲ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਨਿਆਰੇ ਚ ਚੜ੍ਹਦੀ ਕਲਾ ਹੈਂ?
ਨਿਆਰੀ। ਚੜ੍ਹਦੀ ਕਲਾ ਹੈ। ਹਾਂ ਜੀ।
ਬਾਪੂ ਜੀ, ਤੁਸੀਂ ਹੈ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਗੱਲਾਂ ਕਰਦੇ ਸੀ ਹੈਂ?
ਹਾਂ ਜੀ, ਗੱਲਾਂ ਕਰ ਰਹੇ ਸੀ ਅਸੀਂ ਆਪ ਵੀ ਪੁਰਾਣੀਆਂ ਬਜ਼ੁਰਗਾਂ ਦੀਆਂ।
ਅੱਛਾ, ਹਾਂ। ਤੇ ਜਦੋਂ ਇਕੱਠੇ ਬੈਠੇ ਗੱਲਾਂ, ਚਲੋ ਦੋ ਬੰਦੇ ਬੈਠੇ ਹੋ ਹਨਾ, ਗੱਲਾਂ ਕਰ ਰਹੇ ਸੀਗੇ, ਸੋਚਦੇ ਹੋ ਵੀ ਪਹਿਲਾਂ ਸਾਰੇ ਇਕੱਠੇ ਬੈਠਦੇ ਸੀ, ਗੱਲਾਂ ਕਰਦੇ ਸੀ, ਬਹੁਤ ਮਜ਼ਾ ਸੀ?
ਉਹੀ ਪਹਿਲਾਂ ਤਾਂ ਸਾਰੇ ਵਿਹੜੇ ਦੇ ਵਿੱਚ ਇਕੱਠੇ ਬਹਿੰਦੇ ਹੁੰਦੇ ਸੀ ਪੁਰਾਣੇ 'ਚ।
ਹੂੰ
ਬਾਹਰੋਂ ਸਬਜ਼ੀਆਂ ਭਾਜੀਆਂ ਜਨਾਨੀਆਂ ਨੇ ਤੋੜ ਕੇ ਲਿਆਉਣੀਆਂ ਤਿੰਨ ਟਾਈਮ ਵਾਲਾਂ ਨਾਲੋਂ। ਕਦੀ ਫੇਰੀ ਵਾਲਾ ਨਹੀਂ ਸੀ ਆਇਆ ਪਿੰਡ ਦੇ ਵਿੱਚ, ਕਦੀ ਦੁਕਾਨ 'ਤੇ ਨਹੀਂ ਗਏ।
ਹੂੰ
ਚਾਰ ਤਿੰਨ ਟਾਈਮ ਰੋਟੀਆਂ ਪਕਾ ਕੇ ਲਿਜਾਣੀਆਂ ਬਾਹਰ, ਤਨੂਰ ਦੀਆਂ ਲੱਸੀਆਂ, ਦੁੱਧ ਸਭ ਕੁਝ ਰਿੜਕ ਕੇ ਨਾਲ ਲਿਜਾਣੇ।
ਹੂੰ
ਤੜਕੇ ਤਿੰਨ ਵਜੇ ਤੋਂ ਉੱਠ ਕੇ ਮਧਾਣੀ ਪਾਉਣੀ, ਫਿਰ ਚੌਂਕਾ ਚੁੱਲ੍ਹਾ ਕਰਨਾ, ਗੋਹਾ ਕੂੜਾ ਸੱਟਣਾ, ਸ ਸਭ ਕੰਮ ਕਰਦੇ ਹੁੰਦੇ ਸੀ।
ਹਾਂ। ਪਿੰਡ ਦਾ ਸਵਾਦ ਇਹੀ ਹੁੰਦਾ ਨਾ ਵੀ ਸਰੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਲੱਸੀ, ਹੈਂ, ਨਿਆਰੇ ਚ ਪੂਰੇ।
ਹਾਂਜੀ ਹਾਂਜੀ ਹਾਂਜੀ। ਨਿਆਰੇ ਮੂਲੀ, ਗੋਂਗਲੂ, ਹਰੇਕ ਚੀਜ਼ ਖੇਤ 'ਚ ਹੁੰਦੀ ਸੀ।
ਹੂੰ।
ਮੱਕੀਆਂ, ਮਿਰਚਾਂ, ਕਮਾਦ, ਗੁੜ ਕਲਾ।
ਅੱਜ ਬੇਬੇ ਨੇ ਸਾਗ ਬਣਾਇਆ, ਤੁਹਾਨੂੰ ਅੱਜ ਖਿੱਚ ਹੋਈ ਫਿਰ ਪੂਰੀ?
ਹਾਂਜੀ ਹਾਂਜੀ, ਪੂਰੀ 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 ਹੋਈ। ਅੱਜ ਬਣਾਇਆ ਸਾਗ।
ਕਿੰਨੀ ਖਿੱਚ ਹੋਈ ਵੀ ਹਾਂ ਵੀ ਅੱਜ ਤਾਂ ਸਾਗ ਬਣਿਆ,
ਹਾਂ, ਸਾਗ ਬਣਿਆ ਅੱਜ, ਖਾ- ਖਾਵਾਂਗੇ, ਵੱਧ ਖਾਵਾਂਗੇ।
ਰੋਟੀ ਵੱਧ ਖਾਵਾਂਗੇ ਅੱਜ।
ਰੋਟੀ ਵੱਧ ਖਾਵਾਂਗੇ।
ਹਾਂਜੀ, ਪਰ ਸਾਗ ਨਾਲ ਤਾਂ ਰੋਟੀ ਵੱਧ ਖਾਧੀ ਜਾਂਦੀ ਹੈ ਜੀ। ਕੋਈ ਸਾਗ ਬਹੁਤ ਵਧੀਆ ਇੱਕ ਪੇਂਡੂ ਦਾ ਜਿਵੇਂ ਕਹਿੰਦੇ ਖਾਣਾ ਹੈ, ਮਤਲਬ ਬਹੁਤ ਵਧੀਆ ਸ- ਸਾਗ ਚੀਜ਼। ਬਾਕੀ ਇਹਦੇ ਨਾਲ ਕੁਦਰਤੀ ਤੌਰ ਤੇ ਵੀ ਬੰਦਾ ਇੱਕ ਅੱਧੀ ਰੋਟੀ ਵੱਧ ਖਾ ਹੀ ਲੈਂਦਾ ਹੈ।
ਬਾਪੂ ਜੀ, ਤੁਹਾਡਾ ਕੀ ਨਾਮ ਹੈ?
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ।
ਹਾਂਜੀ।
ਬਾਪੂ ਜੀ, ਗੱਲ ਚੱਲ ਰਹੀ ਸੀ ਨਾ ਆਪਣੀ ਪਹਿਲਾਂ ਵੀ ਸਰਬਜੀਤ ਸਿੰਘ, ਹਰ ਇੱਕ ਦੇ ਨਾਂ ਦੇ ਪਿੱਛੇ ਸਿੰਘ ਲੱਗਿਆ ਜਾਂਦਾ ਸੀ ਪਹਿਲਾਂ।
ਸਿੰਘ ਤਾਂ ਇੱਕ ਵੇਖੋ ਪੁਰਾਣੇ ਜ਼ਮਾਨੇ ਪਹਿਲਾਂ ਜਿਹੜੇ ਵੀ ਨਾਂ ਹੁੰਦੇ ਸਿੰਘ ਇੱਕ ਲਾਉਂਦੇ ਲਾਉਂਦੇ ਸੀ, ਲੱਗਦਾ ਲੱਗਦਾ ਸੀ ਵੀ ਇੱਕ ਬਹੁਤ ਵਧੀਆ ਸਿੱਖ ਦੀ ਪਹਿਚਾਣ ਵੀ ਸਰਦਾਰ ਦੀ ਪਹਿਚਾਣ ਸਿੰਘ ਦੇ ਨਾਲ ਹੀ ਹੁੰਦੀ ਹੈ ਜੀ। ਬਾਕੀ ਅੱਜ ਕੱਲ੍ਹ ਹੁਣ ਜਿਵੇਂ ਜਿਵੇਂ ਨਵੀਂ ਪਨੀਰੀ ਆਈ ਜਾ ਰਹੀ, ਉਹ ਸਿੰਘ ਨੂੰ ਖਤਮ ਕਰਦੇ ਜਾ ਰਹੇ ਨੇ, ਪਰ ਇਹ ਚਾਹੀਦਾ ਨਹੀਂ ਹੈ। ਸਿੰਘ ਲਾਉਣਾ ਇੱਕ ਜ਼- ਜ਼ਰੂਰੀ ਗੱਲ ਹੈ ਜੀ। ਹਾਂ ਜੀ।
ਸਿੰਘ। ਅੱਛਾ ਬਾਪੂ ਜੀ, ਇੱਕ ਚੀਜ਼ ਹੋਰ ਹੈ ਵੀ ਜਦੋਂ ਚੁੱਲ੍ਹੇ ਤੇ ਸਾਗ ਚੜ ਜਾਂਦਾ ਹੈ, ਉਵੇਂ ਹੀ ਖੁਸ਼ੀ ਹੋ ਜਾਂਦੀ ਹੈ, ਹੈਨਾ? ਤੇ ਹਾਸਾ ਮਖੌਲ ਜਿਹੜਾ ਤੁਹਾਡੇ ਫੇਸ ਤੇ ਹੈ ਨਾ, ਵੀ ਹਾਸਾ ਚਿਹਰੇ ਤੇ ਇੱਕ ਹਾਸਾ ਬੜਾ ਜ਼ਰੂਰੀ ਹੁੰਦਾ। ਤੁਸੀਂ ਹੁਣ ਮੈਨੂੰ ਹੱਸਦੇ ਹੋਏ ਮਿਲੇ ਹੋ, ਮੈਂ ਵੀ ਹੱਸਦਾ ਹੋਇਆ ਮਿਲਿਆ, ਗੱਲਾਂ ਬਾਤਾਂ ਚੱਲ ਰਹੀਆਂ, ਹੈਨਾ? ਕਿਵੇਂ ਦੇਖਦੇ ਹੋ ਹਾਸੇ ਨੂੰ?
ਹਾਸਾ ਤਾਂ ਇੱਕ ਸਿਹਤ ਲਈ ਬਹੁਤ ਵਧੀਆ ਚੀਜ਼ ਹੈ ਜੀ। ਇੱਕ ਪਰਿਵਾਰ ਦੇ ਵਿੱਚ ਬਹਿ ਕੇ ਤੁਸੀਂ ਸੁੱਖ ਦੀਆਂ, ਦੁੱਖ ਦੀਆਂ ਜਾਂ ਹਾਸੇ ਦੀਆਂ ਗੱਲਾਂ ਕਰਦੇ ਜੇ, ਤੁਹਾਡੇ ਚਿਹਰੇ ਤੇ ਆਟੋਮੈਟਿਕ ਹੀ ਰੌਣਕ ਆ ਜਾਏਗੀ। ਇੱਕ ਹਾਸਾ ਇੱਕ ਆਪਣੀ ਸਿਹਤ ਲਈ ਇੱਕ ਬਹੁਤ ਜ਼ਰੂਰੀ ਹਾਸਾ ਹੈ। ਇਹ ਹਾਸਾ ਨਾਲ ਇੱਕ ਬਹੁਤ ਵਧੀਆ ਗੱਲ ਹੈ, ਇੱਕ ਖੁਰਾਕ ਹੈ ਸਰੀਰ ਦੀ ਜੀ।
ਬਾਪੂ ਜੀ, ਤੁਸੀਂ ਆਪਣੇ ਬਾਪੂ ਜੀ ਨਾਲ ਬੈਠੇ ਹੋ?
ਆਪਣੇ ਹਾਂ, ਆਪਣੇ ਨੇ ਇਕੱਠੇ ਹੀ ਆ ਜੀ। ਹਾਂਜੀ ਹਾਂਜੀ, ਵੈਸੇ ਮਹੱਲੇ ਦੌਰ ਤੇ ਬੈਠਿਆ ਜੀ। ਹਾਂ ਜੀ, ਹਾਂ ਜੀ, ਹਾਂਜੀ।
ਮਤਲਬ ਤੌਰ ਤੇ ਆ ਜਦੋਂ ਇਕੱਠੇ ਬੈਠਦੇ ਹੋ, ਹੈਨਾ, ਵੀ ਇਹ ਚੀਜ਼ ਨੂੰ ਯਾਦ ਕਰੋਗੇ ਅੱਗੇ ਜਾ ਕੇ ਵੀ ਅਸੀਂ ਇਕੱਠੇ ਬੈਠੇ ਸੀ, ਗੱਲਾਂ ਬਾਤਾਂ ਸੀ?
ਬਹੁਤ ਬਹੁਤ, ਉਹ ਤਾਂ ਅਸੀਂ ਤੁਹਾਨੂੰ ਪਹਿਲਾਂ ਵੀ ਗੱਲਾਂ ਸੁਣਾ ਰਿਹਾ ਜੀ, ਬਹੁਤ ਵਧੀਆ ਹੁੰਦਾ ਸੀ ਪਹਿਲਾਂ ਵੀ ਪਰਿਵਾਰ ਇਕੱਠੇ ਬੈਠਦੇ ਸਾਰੇ। ਆ ਹੌਲੀ ਹੌਲੀ ਆ ਤੁਸੀਂ ਇੱਕ ਮੋਬਾਇਲ ਲਾ ਲਓ, ਮੋਬਾਇਲ ਨਾਲ ਸਾਰਾ ਕੁਝ ਹੀ ਇੱਕ ਬੰਦੇ ਨੂੰ ਇਕੱਲਾਪਣ ਕਰ ਦਿੱਤਾ। ਉਹ ਮੋਬਾਇਲ ਵਹਿੰਦਾ ਬੰਦਾ ਮੁੰਡਾ ਇਕੱਲਾ ਹੋ ਜਾਂਦਾ ਜੀ, ਮੋਬਾਇਲ ਵਹਿੰਦਾ ਵਹਿੰਦਾ ਹੀ। ਕੋਈ ਮੋਬਾਇਲ ਇਹੋ ਜਿਹੀ ਖਿੱਚ ਨਵੀਂ ਜੋ ਜਵਾਨੀ 'ਚ ਪੈ ਗਈ ਕਿ ਇੱਕ ਉਹ ਚੀਜ਼ਾਂ ਇਕੱਠੇ ਬਹਿਣ ਦਾ ਸਿਸਟਮ ਹੀ ਖਤਮ ਹੋ ਗਿਆ ਜੀ। ਹਾਂ ਜੀ ਹਾਂ, ਮੋਬਾਇਲ 'ਤੇ ਖਾਸ ਕਰਕੇ ਐਲ ਸੀ ਡੀ ਲਾ ਲਓ ਜਾਂ ਕੋਈ ਲਾ ਲਓ, ਇਹਨਾਂ ਚੀਜ਼ਾਂ ਨੇ ਪਰਿਵਾਰ ਦੇ ਜਿਹੜਾ ਇਕੱਠੇ ਬੈਠਣ ਦਾ ਸੰਬੰਧ ਸੀ ਬਹੁਤ ਘੱਟ ਕਰ ਦਿੱਤਾ ਜੀ।
ਅੱਛਾ, ਮਾਤਾ ਜੀ ਹੈਗੇ ਘਰੇ?
ਹਾਂ, ਮਾਤਾ ਜੀ ਹੈਗੇ ਨੇ, ਮੈਂ ਮੇਰਾ ਘਰ ਉੱਧਰ ਵਾ, ਥੋੜ੍ਹਾ ਦੂਰ ਹੈ। ਇਹ ਸਾਡੇ ਪੂਰਾ ਮਹੱਲਾ ਮਹੱਲੇ ਤੌਰ 'ਤੇ ਆਣ ਕੇ ਬਹਿ ਦਾ, ਦੋ ਮਿੰਟ ਵਿਹਲੇ ਹੋਈ ਤਾਂ ਗੱਲਾਂ ਬਾਤਾਂ ਕਰ ਲਈਦਾ, ਚਲੋ ਵੀ ਬੈਠਾ ਫਲਾਣੇ ਕੋਲ ਜਾ ਕੇ ਕੋਈ ਦੁੱਖ ਸੁੱਖ ਦੀ ਗੱਲ ਕਰਨੀ ਜੀ।
ਮਾਤਾ ਜੀ ਨਾਲ ਕਿੰਨਾ ਪਿਆਰ ਹੈ?
ਬਹੁਤ ਵਧੀਆ ਮਾਤਾ ਜੀ ਸਾਡੀ, ਬਹੁਤ ਵਧੀਆ ਚੰਗੀ, ਪੁਰਾਣੇ ਇਹ ਗੱਲਾਂ ਸੁਣਾਉਂਦੀ ਹੁੰਦੀ ਸਾਨੂੰ। ਕਹਿੰਦੀ ਮੈਂ ਨਾ ਦੇਖੋ ਵੀ ਸਾਡਾ ਜਿਹੜਾ ਖੇਤ ਆ ਘੱਟੋ ਘੱਟ ਤਿੰਨ ਕਿਲੋਮੀਟਰ ਦੂਰ ਹੈ, ਤਿੰਨ ਕਿਲੋਮੀਟਰ, ਅਤੇ ਕਹਿੰਦੇ ਮੈਂ ਤਿੰਨ ਟਾਈਮ ਉੱਥੇ ਖਾਣਾ ਲੈ ਕੇ ਜਾਂਦੀ, ਸਵੇਰੇ ਹਾਜ਼ਰੀ ਲੱਗ ਜਾਣਾ, ਦੁਪਹਿਰ ਲੈ ਕੇ ਜਾਣਾ, ਸ਼ਾਮੀ ਚਾਹ ਲੈ ਕੇ ਜਾਣੀ ਕਰਨੀ, ਪੈਦਲ ਤੁਰ ਕੇ ਤਿੰਨ ਗੇੜੇ ਲਾਣੇ। ਅੱਜ ਕੱਲ੍ਹ ਦੀਆਂ ਜਿਹੜੀਆਂ ਆਪਣੀਆਂ ਹੁਣ ਆ ਰਹੀਆਂ ਨੇ ਔਰਤਾਂ, ਉਹ ਬਿਲਕੁਲ ਤੁਰਨਾ ਪਸੰਦ ਨਹੀਂ ਕਰਦੀਆਂ ਜੀ। ਜੇ ਜਾਣਾ ਕਿਤੇ ਮੋਟਰਸਾਈਕਲ ਜਾਓ ਜੀ, ਕੋਈ ਖੇਤ ਖੇਤਾਂ ਦਾ ਪਤਾ ਹੀ ਨਹੀਂ ਹੈ ਜੀ ਖੇਤ ਸਾਡੇ ਹੈ ਕਿੱਥੇ ਨੇ ਜੀ।
ਅੱਛਾ ਬਾਪੂ ਜੀ, ਇੱਕ ਚੀਜ਼ ਪੁੱਛਾਂ, ਤੁਸੀਂ ਹੈ ਨਾ ਬੇਬੇ ਨੂੰ ਕਿੰਨਾ ਪਿਆਰ ਕਰਦੇ ਹੋ?
ਬੇਬੇ ਨੂੰ ਬਹੁਤ ਜ਼ਿਆਦਾ ਪਿਆਰ ਕਰੀਦਾ ਜੀ, ਬੇਬੇ ਤੋਂ ਵੱਡਾ ਕੋਈ ਪਿਆਰ ਹੀ ਨਹੀਂ ਹੈ ਜੀ। ਸਭ ਤੋਂ ਮਾਤਾ ਜੀ ਜਿਹੜੀ ਇੱਕ ਮਾਂ ਦਾ ਸਭ ਤੋਂ ਜਿਹੜਾ ਬੱਚੇ ਵਾਸਤੇ ਮਾਂ ਬਹੁਤ ਇੱਕ ਉਹ ਹੈ ਜੀ ਇੰਪੋਰਟੈਂਟ।
ਨਹੀਂ, ਬੱਚੇ ਲਈ ਤਾਂ ਹੈਗਾ, ਤੁਹਾਡੇ ਲਈ ਕਿੰਨਾ ਪਿਆਰ ਹੈ?
ਮੇਰੇ ਲਈ ਵੀ ਉਨਾ ਹੀ ਹੈ। ਬੱਚਾ ਇੱਕ ਤਾਂ ਵੇਖੋ ਤਾਂ ਚਾਹੇ ਜਵਾਨ ਹੋਵੇ ਚਾਹੇ ਬੁੱਢਾ ਤੱਕ ਹੋਵੇ, ਮਾਂ ਨਾਲ ਤਾਂ ਪਿਆਰ ਹੋਏਗਾ ਹੋਏਗਾ। ਉਹਦਾ ਉਮਰ ਤਾਂ ਚੱਲ ਵੱਧ ਰਹੀ ਠੀਕ ਹੈ ਜੀ, ਪਰ ਮਾਂ ਦਾ ਪਿਆਰ ਤਾਂ ਬਹੁਤ ਜ਼ਿਆਦਾ ਪਿਆਰ ਹੈ ਜੀ। ਮਾਂ ਇੱਕ ਇਹ ਚੀਜ਼ ਜਿਹੜੀ ਬੰ ਇੱਕ ਸੁੱਖ ਦਿੰਦੀ, ਜਦੋਂ ਮਾਂ ਮਾਂ ਕੋਲ ਆਪਾਂ ਜਾ ਕੇ ਬਹਿ ਜਾਂਦੇ ਹਾਂ ਤਾਂ ਆਪਣੇ ਦੁੱਖ ਸੁੱਖ ਜਾਂ ਜੋ ਵੀ ਗੱਲਬਾਤ ਆਪਾਂ ਕਰਦੇ ਹਾਂ, ਇੱਕ ਬਹੁਤ ਸਕੂਨ ਜਿਹਾ ਮਹਿਸੂਸ ਹੁੰਦਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅੱਛਾ ਬਾਪੂ ਜੀ, ਤੁਹਾਡੇ ਤੋਂ ਇੱਕ ਚੀਜ਼ ਪੁੱਛਾਂ, ਬੇਬੇ ਨੇ ਸਰੋਂ ਦਾ ਸਾਗ ਰੱਖਿਆ, ਕੀ ਗੱਲ ਅੱਜ ਹੈ ਬੇਬੇ ਲੱਗਦਾ ਖੁਸ਼ੀ 'ਚ ਹੈ ਪੂਰੀ ਤੁਹਾਡੇ ਤੋਂ?
ਹਾਂਜੀ, ਪੁੱਛੋ। ਪੂਰੀ ਖੁਸ਼ੀ ਹੈ ਜੀ, ਪੂਰੀ ਖੁਸ਼ੀ 'ਚ ਸਾਗ ਬਣਾਇਆ, ਰਾਤ ਨੂੰ ਘਿਓ ਪਾਵਾਂਗੇ ਦੇਸੀ ਪਾ ਕੇ, ਮੱਝ ਦਾ ਰਿੜਕਿਆ ਪਾ ਕੇ ਰੋਟੀਆਂ ਵਧੀਆ ਖਾਵਾਂਗੇ ਸਾਰਾ ਟੱਬਰ ਬਹਿ।
ਬਾਪੂ ਬੇਬੇ ਨੂੰ ਖੁਸ਼ ਰੱਖਦਾ ਹਮੇਸ਼ਾ?
ਹਾਂਜੀ ਹਾਂਜੀ ਹਾਂਜੀ, ਖੁਸ਼ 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 ਖੁਸ਼।
ਖੁਸ਼ ਰੱਖਦੇ ਹੈ। ਅੱਛਾ, ਜਦੋਂ ਬੇਬੇ ਹੈ ਨਾ ਵੀ ਬੇਬੇ ਨਾਲ ਕਦੇ ਲੜਾਈ ਲੜੂਈ ਹੋਈ ਹੈ?
ਨਹੀਂ, ਲੜਾਈ ਕਦੀ ਨਹੀਂ ਹੋਈ। ਕਦੀ ਕਦੀ ਘਰ ਦੇ ਵਿੱਚ ਹੋ ਜਾਂਦਾ ਗੁੱਸੇ ਗੱਲ ਗੁੱਸੇ ਰਾਜੀ ਕਦੀ ਹੋ ਜਾਂਦਾ।
ਮਨਾਇਆ ਕਿਵੇਂ ਹੈ ਫਿਰ, ਮਨਾਇਆ ਮਨੂਇਆ ਹੈਗਾ ਕਦੇ?
ਨਹੀਂ, ਮਨਾਉਣ ਨੂੰ ਮਨਾਉਣਾ ਕੀ ਹੈ, ਫਿਰ ਇਕੱਠੇ ਹੋ ਜੀਦਾ।
ਕਿਆ
ਤਾਂ ਸਵੇਰੇ ਰੁੱਸੇ, ਰਾਤ ਨੂੰ ਫਿਰ ਇਕੱਠੇ। ਗੁੱਸਾ ਗਿੱਲੇ ਦੇ ਕੋਈ ਚੱਕਰ ਨਹੀਂ। ਹਾਂ, ਉਹ ਇਕੱਠੇ ਹੋ ਜੀਦਾ, ਗੁੱਸਾ ਕਰਨਾ ਹੀ ਨਹੀਂ ਨਾ।
ਇਕੱਠੇ ਹੋ ਜਾਂਦੇ ਹੋ? ਗੁੱਸਾ ਕਰਨਾ ਹੀ ਨਹੀਂ। ਮਨਾਉਂਦਾ ਕਿਹੜਾ ਵੈਸੇ ਪਹਿਲਾਂ ਗੱਲ ਕੀ ਹੈ ਨਾ, ਛੇੜਦਾ ਕਿਹੜਾ ਸਭ ਤੋਂ ਜ਼ਿਆਦਾ?
ਛੇੜਦਾ ਬੰਦੇ ਨੂੰ ਗੁੱਸਾ ਆ ਜਾਂਦਾ, ਮਾੜਾ ਚੰਗਾ ਬਾਹਰੋਂ ਅੰਦਰੋਂ ਆਉਂਦਾ ਹੈ, ਬਾਹਰ ਅੰਦਰ ਤੋਂ ਆਉਂਦਾ, ਰੋਟੀ ਨਾ ਝੱਟ ਮਿਲੀ ਜਾਂ ਸਬਜ਼ੀ ਨਾ ਭਾਜੀ ਨਾ ਕੋਈ ਪਾਣੀ ਧਾਣੀ ਨਾ ਮਿਲਿਆ, ਉਹਨੇ ਨਾਲ ਗੁੱਸੇ ਹੋ ਜਾਂਦਾ, ਉਹਨੇ ਨਾਲ ਉਹ ਗੁੱਸੇ ਹੋ ਗਈ ਇੱਕ ਦੂਜੇ ਨਾਲ।
ਅੱਛਾ, ਬੇਬੇ ਜਦੋਂ ਹੈ ਨਾ ਵੀ ਆਂਦੀ ਹੈ ਵੀ ਆਲਾ ਜੀ ਰੋਟੀ ਖਾ ਲਓ ਹੈ ਨਾ ਵੀ, ਜਦੋਂ ਇਹ ਇਹ ਫੀਲਿੰਗ ਕਿਵੇਂ, ਮਤਲਬ ਅੰਦਰੋਂ ਕਿਵੇਂ ਦੀ ਮਹਿਸੂਸ ਹੁੰਦੀ ਹੈ ਚੀਜ਼?
ਵਧੀਆ ਹੁੰਦੀ ਹੈ ਜੀ, ਵਧੀਆ ਹੁੰਦੀ ਹੈ।
ਹੈਂ? ਵਧੀਆ ਹੁੰਦੀ ਹੈ, ਮਤਲਬ ਟੋਰਾ ਟੌਰ ਸ਼ੋਰ ਕੱਢ ਕੇ ਰੱਖਦਾ ਬਾਪੂ ਵੀ ਵੀ ਹਾਂ ਲੈ ਬਈ ਸਰਦਾਰ ਸਾਹਿਬ ਦੀ ਹੁਣ ਰੋਟੀ ਆ ਗਈ, ਰੋਟੀ ਖਾਈਏ।
ਹਾਂ ਜੀ ਹਾਂਜੀ ਹਾਂਜੀ ਹਾਂਜੀ, ਰੋਟੀ ਮਿਲਦੀ ਹੈ ਬੜੇ ਖੁਸ਼ ਹੋ ਕੇ, ਵਧੀਆ ਰੋਟੀ, ਕੰਮ ਧੰਦਾ ਕਰੀਦਾ ਵਧੀਆ।
ਬਾਪੂ ਇੱਕ ਚੀਜ਼ ਪੁੱਛ,
ਪਰ ਪਹਿਲਾਂ ਵਾਲੀਆਂ ਨਹੀਂ ਗੱਲਾਂ ਰਹੀਆਂ ਹੁਣ ਜਿਹੜੀਆਂ ਪਹਿਲਾਂ ਸੀ।
ਬਾਪੂ ਜੀ, ਜਦੋਂ ਖੁਸ਼ੀ ਤੁਹਾਨੂੰ ਬੇਬੇ ਆਉਂਦੀ ਹੈ ਨਾ, ਇੱਕ ਖੁਸ਼ੀ ਹੁੰਦੀ ਆ ਵੀ ਹਾਂ, ਉਹ ਮੇਰਾ ਜੀਵਨ ਸਾਥੀ ਆ, ਉਹ ਮੇਰੇ ਕੋਲ ਆ, ਹੈ ਨਾ?
ਹਾਂਜੀ ਹਾਂਜੀ, ਬੜਾ ਫਰਕ ਪੈਂਦਾ ਹੈ ਜੀ। ਇਹ ਤਾਂ ਦੁੱਖ ਸੁੱਖ ਤੇ ਉਹਨੇ ਹੀ ਆਉਣਾ। ਜਿਹੜਾ ਅੱਜ ਕੱਲ੍ਹ ਦੇ ਹੁਣ ਧੀਆਂ ਪੁੱਤਰ ਨੇ, ਇਹਦਾ ਮਿੰਟ ਦੇ ਵਿੱਚ ਟੇਢੇ ਹੋ ਜਾਂਦੇ ਨੇ, ਇਹ ਨਹੀਂ ਸੇਵਾ ਕਰਦੇ ਛੇਤੀ ਮਾਂ ਪਿਓ ਦੀ।
ਭਾਵੇਂ ਮੈਂ ਬੇਸ਼ੱਕ ਬੁੱਢਾ ਹੋ ਜਾਣਾ, ਪਰ ਪਿਆਰ ਤੇਰੇ ਲਈ ਮੈਂ ਹਰ ਵਕਤ ਜਵਾਨ ਰਹੂੰ।
ਹਾਂਜੀ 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 ਹਾਂਜੀ।
ਭਾਵੇਂ ਬੁਢਾਪਾ ਆ ਜਾਏ, ਪਰ ਪਿਆਰ ਤਾਂ ਉਹ ਨਹੀਂ ਰਹੂਗਾ।
ਜੋ ਮਰਜ਼ੀ, ਹਾਂ, ਪਿਆਰ ਤਾਂ ਉਹੀ ਰਹਿੰਦਾ ਜੀ। ਯ- ਯਾਦ ਜੀਵਨ ਸਾਥੀ ਦਾ ਯਾਦ ਤਾਂ ਆਉਂਦੀ।
ਜੀਵਨ ਸਾਥੀ ਯਾਦ।
ਹਾਂਜੀ ਹਾਂਜੀ।
ਆਓ ਕਰਦੇ ਹਾਂ ਹੁਣ ਖਤਮ ਸ਼ੋਅ ਤੇ ਦਿਖਾਵਾਂਗੇ ਤੁਹਾਨੂੰ ਫੇਰ ਪਿੰਡ। ਇਹ ਸੀ ਪਿੰਡ ਕੋਹਲੀ, ਫੇਰ ਲੈ ਕੇ ਜਾਵਾਂਗੇ ਪਿੰਡੋਂ ਪਿੰਡ ਸ਼ੋਅ 'ਚ, ਅਗਲੇ ਪਿੰਡ ਮਿਲਾਂਗੇ। ਆਓ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।